ਦੇਖ ਲਾ ਭੂਆ, ਮੇਰੇ ਪਿੱਛੇ ਆਪਦੇ ਨੂੰਹ ਪੁੱਤ ਨਾਲ ਵੀ ਲੜਨ ਨੂੰ ਤਿਆਰ ਹੋ ਗਈ। ਹਾਂ, ਵੀਰੇ ਦਾ ਤਾਂ ਸੁਭਾਅ ਇੰਨਾ ਵਧੀਆ ਸੀਗਾ, ਪਰ ਵੀਰਾ ਕਿਉਂ ਇਹੋ ਜਿਹੀਆਂ ਗੱਲਾਂ ਕਰੀ ਜਾਂਦਾ? ਭੂਆ ਨੇ ਨਾਲੇ ਕਹਿਤਾ ਵੀ ਹਾਂ, ਹਰਪ੍ਰੀਤ ਨੇ ਕਿਹੜਾ ਇੱਥੇ ਹਮੇਸ਼ਾ ਲਈ ਰਹਿਣਾ। ਭੂਆ ਕਿੰਨੀ ਚੰਗੀ ਆ, ਕਿੰਨਾ ਸਾਥ ਦਿੰਦੀ ਆ ਮੇਰਾ। ਤਾਂ ਹੀ ਤਾਂ ਕਾਲਾ ਭੂਆ ਦਾ ਇੰਨਾ ਕਰਦਾ ਸੀਗਾ। ਉਹਨੂੰ ਯਕੀਨ ਸੀ ਭੂਆ ਤੇ ਵੀ ਭੂਆ ਕਦੇ ਸਾਡੇ ਨਾਲ ਧੋਖਾ ਨਹੀਂ ਕਰਦੀ। ਮੈਂ ਤਾਂ ਨਾ ਐਂ ਸੋਚੀ ਜਾਂਦੀ ਆ ਵੀ ਮੇਰੇ ਕਰਕੇ ਨਾ ਭੂਆ ਦੇ ਨੂੰਹ 'ਚ ਫਰਕ ਨਾ ਪਵੇ ਇਹਨਾਂ ਨਾਲ, ਐਵੇਂ ਲੜੀ ਜਾਣ ਆਪਸ 'ਚ। ਭੂਆ ਮੈਨੂੰ ਦੱਸੂਗੀ ਵੀ ਨਹੀਂ ਗੱਲ, ਮੈਨੂੰ ਪਤਾ ਹੈ। ਮੇਰੇ ਨਾਲ ਭੂਆ ਨੇ ਨਾ ਕੰਮ ਦੀ ਗੱਲ ਕੀਤੀ ਸੀ, ਵਧੀਆ, ਨਾਲੇ ਆਪਦੀ ਜੌਬ ਤੇ ਲੱਗ ਜੂੰਗੀ, ਨਾਲੇ ਧਿਆਨ ਉੱਧਰ ਰਹੂਗਾ। ਐਵੇਂ ਸਾਰਾ ਦਿਨ ਵਿਹਲੀ ਰਹਿੰਦੀ ਆ ਸੋਚ ਸੋਚ ਕੇ, ਕਮਲਿਆਂ ਵਾਂਗੂ ਦਿਮਾਗ ਪਾਗਲ ਕਰਕੇ। ਮੈਂ ਤਾਂ ਕੀ ਕਰਾਂ ਹੁਣ? ਮੈਂ ਭੂਆ ਨਾਲ ਨਾ ਗੱਲ ਕਰਾਂ ਵੀ ਜਿਹੜੇ ਸੁੱਖ ਕਹਿੰਦੇ ਸੀ ਕੰਮ ਲਈ, ਤੁਸੀਂ ਉਹਨੂੰ ਪੁੱਛ ਲਓ ਤੇ ਹਾਂ ਕਰ ਦਿਓ ਵੀ ਹਾਂ ਵੀ ਮੈਂ ਕੰਮ ਕਰ ਲੂੰਗੀ। ਵੈਸੇ ਵੀ ਕੰਮ ਕਾਰ ਤਾਂ ਮੈਨੂੰ ਘਰ ਦਾ ਕਰਨ ਨਹੀਂ ਦਿੰਦੀ ਭੂਆ। ਨਾਲੇ ਡਾਕਟਰ ਨੇ ਕਿਹਾ ਵੀ ਐਵੇਂ ਬਾਹਲੀ ਟੈਨਸ਼ਨ ਨਹੀਂ ਲੈਣੀ, ਜੇ ਤੂੰ ਟੈਨਸ਼ਨ ਲਈ ਗਈ ਤਾਂ ਤੇਰੇ ਜਵਾਕ ਨੂੰ ਕੁਛ ਹੋ ਜਾਊਗਾ। ਮੈਂ ਕੰਮ ਕਰਨ ਲੱਗ ਗਈ, ਮੇਰਾ ਕੰਮ 'ਚ ਧਿਆਨ ਰਹੂਗਾ, ਫਿਰ ਆਹ ਗੱਲਾਂ 'ਚ ਤਾਂ ਧਿਆਨ ਜਾਣਾ ਹੀ ਨਹੀਂਗਾ ਮੇਰਾ। ਸਾਰਾ ਦਿਨ ਸੋਚ ਸੋਚ ਕੇ ਵੀ ਕਾਲੇ ਨੂੰ ਕੀ ਹੋਇਆ, ਕਾਹਤੋਂ ਐਂ ਕੀਤਾ, ਕੌਣ ਆ ਦੁਸ਼ਮਣ ਸਾਡਾ। ਉਹਨੂੰ ਤਾਂ ਮੈਂ ਇਨਸਾਫ ਦਵਾ ਕੇ ਰਹੂੰਗੀ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ। ਭੂਆ ਨਾਲ ਨਾ ਗੱਲ ਕਰਾਂ ਵੀ ਭੂਆ ਵੀ ਮੈਂ ਜੌਬ ਲਈ ਤਿਆਰ ਆ, ਵੀ ਹਾਂ ਤੁਸੀਂ ਗੱਲ ਕਰ ਲਿਓ, ਤਾਂ ਘਰੇ ਬਹਿ ਕੇ ਕੰਮ ਕਰਨਾ ਮੈਂ ਕਰ ਲਿਆ ਕਰੂੰਗੀ ਆਨਲਾਈਨ ਕੰਮ। ਕਹਿੰਦੀ ਹਾਂ ਭੂਆ ਨੂੰ।
ਕੀ ਹਾਲ ਆ ਜੱਸ?
ਵਧੀਆ ਬਈ, ਤੂੰ ਦੱਸ।
ਹੋ ਠੀਕ ਹੈ?
ਠੀਕ ਹੈ ਯਾਰ।
ਇੱਥੇ ਕਿਵੇਂ ਬੈਠਾ ਧੁੱਪ 'ਚ ਓਏ?
ਓਏ ਉਹੀ ਬਹਿ ਗਿਆ ਯਾਰ, ਥੱਲੇ ਕਿਹੜਾ ਬੈਠਣ ਦਿੰਦੇ ਹੈਗੇ ਯਾਰ, ਚੀਂ ਚੀਂ ਕਰੀ ਜਾਂਦੇ ਹੈਗੇ।
ਅੱਛਾ।
ਫਿਰ ਮੈਂ ਕਿਹਾ ਚੱਲ ਕੋਠੇ ਤੇ ਆ ਗਿਆ।
ਹਾਂ ਇਹ ਤਾਂ ਹੈ, ਉਹਦਾ ਪਤਾ ਹੀ ਆ। ਹੋਰ ਨਵੀਂ ਤਾਜੀ ਕੋਈ?
ਠੀਕ ਆ, ਤੂੰ ਦੱਸ ਕਿਵੇਂ ਆ, ਕੀ ਬਣਦਾ?
ਬਸ ਵਧੀਆ ਯਾਰ, ਕੁਛ ਨਹੀਂ ਬਣਨਾ ਤਾਂ ਕੀ ਆ। ਮੈਂ ਥੱਲੇ ਆਇਆ ਸੀ, ਬਾਪੂ ਬੈਠਾ ਸੀਗਾ ਤੇਰੇ ਵਾਲਾ, ਇੱਥੇ ਹੀ ਬੈਠਾ ਸੀਗਾ ਗੈਲਰੀ 'ਚ ਹੀ, ਤੇ ਮੈਨੂੰ ਤਾਂ ਹੁਣ ਸਾਰੀ ਬੋਲਣ ਲੱਗ ਗਿਆ।
ਹੂੰ।
ਭੈੜਾ ਯਾਰ, ਸਹੀ ਗੱਲ ਆ, ਸੁਭਾਅ ਹੈ ਨਹੀਂ ਯਾਰ ਹਨਾ, ਰੁੱਖੇ ਸੁਭਾਅ ਦਾ ਹੀ ਆ।
ਕੀ ਕਹਿੰਦਾ ਤੈਨੂੰ?
ਮੈਨੂੰ ਵੀ ਅੱਜ ਪਤਾ ਲੱਗ ਗਿਆ। ਊਂ ਹੀ ਬਸ ਕੁਛ ਨਹੀਂ ਬੋਲਣ ਲੱਗ ਗਿਆ, ਕਹਿੰਦਾ ਤੂੰ ਕਿਵੇਂ ਆਇਆ ਓਏ? ਮੈਂ ਕਿਹਾ ਕੁਛ ਨਹੀਂ, ਮੈਂ ਤਾਂ ਊਂ ਹੀ ਆਇਆ ਸੀਗਾ। ਮੈਂ ਬਾਹਲੇ ਦਿਨ ਹੋ ਗਏ ਸੀ ਵੀ ਜੱਸ ਕੋਲੇ ਮੈਂ ਕਿਹਾ ਆਇਆ ਨਹੀਂ, ਮੈਂ ਕਿਹਾ ਚੱਲ ਵੀ ਉਹ ਤਾਂ ਨਹੀਂ ਆਉਂਦਾ, ਵੀ ਮੈਂ ਹੀ ਜਾ ਕੇ ਪਤਾ ਲੈ ਆਉਣਾ, ਤਾਂ ਆ ਗਿਆ ਮੈਂ ਤਾਂ ਐਂ ਜੀ ਕਹਿ ਕੇ।
ਓ ਯਾਰ ਮੈਂ ਵੀ ਕਿਵੇਂ ਆਵਾਂ, ਤੈਨੂੰ ਪਤਾ ਤਾਂ ਹੈਗਾ, ਇੱਕ ਤਾਂ ਮੈਨੂੰ ਘਰੋਂ ਨਹੀਂ ਨਿਕਲਣ ਦਿੰਦੇ, ਦੂਜਾ ਯਾਰ ਅੱਜ ਨਾ ਵਾਹਵਾ ਹੀ ਕਲੇਸ਼ ਹੋ ਗਿਆ।
ਅੱਛਾ, ਉਦਣ ਦਾ ਘਰੇ ਹੀ ਬੈਠਾ ਤੂੰ?
ਉਹੀ ਤਾਂ ਗੱਲ ਹੈ ਯਾਰ, ਕੁਛ ਨਾ ਯਾਰ ਤੈਨੂੰ ਕੀ ਦੱਸਾਂ, ਲੈ, ਅੱਜ ਨਾ ਬੜਾ ਨਜਾਇਜ਼ ਹੀ ਕਲੇਸ਼ ਹੋ ਗਿਆ।
ਹਾਂ ਯਾਰ।
ਅੱਜ ਤਾਂ ਬੜਾ ਕੁਛ ਹੋ ਗਿਆ ਯਾਰ, ਮੈਥੋਂ ਤਾਂ ਅੱਜ ਵੀ ਪੂਰਾ ਡੈਡੀ ਮੂਹਰੇ ਬੋਲਿਆ ਗਿਆ ਯਾਰ।
ਅੱਛਾ। ਹੂੰ।
ਮੈਂ ਤੈਨੂੰ ਹੁਣ ਦ- ਕਿਵੇਂ ਦੱਸਾਂ ਯਾਰ।
ਅੱਛਾ ਫੇਰ
ਅੱਜ ਮੈਂ ਆਪਦਾ ਆਪਾ ਹੀ ਖੋ ਖੋ ਬੈਠਾ।
ਗਲਤ ਆ ਯਾਰ, ਨਾਲੇ ਆਇਆ ਵੀ ਹੁਣ ਬਾਪੂ ਨੂੰ ਵੀ ਮੰਨ ਲੈਣੀ ਚਾਹੀਦੀ ਆ, ਬਹੁਤ ਟਾਈਮ ਹੋ ਗਿਆ ਯਾਰ ਜੱਸ ਮਿੰਨਤਾਂ ਕੱਢਦੇ ਨੂੰ ਤੈਨੂੰ ਵੀ।
ਮੈਂ ਤੈਨੂੰ ਦੱਸਾਂ ਯਾਰ ਗੱਲ ਕੀ ਹੈ ਸਾਰੀ, ਅੱਜ ਮੈਨੂੰ ਪਤਾ ਲੱਗਿਆ ਡੈਡੀ ਦਾ ਅਸਲੀ ਰੂਪ। ਉਹ ਵਿਚੋਲਾ ਆਇਆ ਸੀ ਅੱਜ ਘਰੇ, ਤੇ ਮੈਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ।
ਅੱਛਾ। ਹਾਂ।
ਜਿਹੜੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਮੇਰਾ ਡੈਡੀ ਹਨਾ, ਉਹ ਕੁੜੀ ਨੂੰ ਆਉਂਦੇ ਵੀਹ ਕਿੱਲੇ, ਉਹ ਬਸ ਵੀਹ ਕਿੱਲਿਆਂ ਦੇ ਮਾਰਾ।
ਹੂੰ ਹੂੰ। ਅੱਛਾ, ਬਾਣ ਦਾ ਚੱਕਰ ਆ ਸਾਰਾ, ਠੀਕ ਹੈ, ਹੁਣ ਸਮਝਿਆ ਗੱਲ।
ਹਾਂ ਬਸ ਉਹ ਵੀਹ ਕਿੱਲਿਆਂ ਦੇ ਚੱਕਰ ਨਾਲ ਮੈਨੂੰ ਉੱਥੇ ਫਾਹਾ ਦੇਣਾ ਚਾਹੁੰਦਾ ਗਾ।
ਹਾਂ ਵੀ ਉਹ ਵੀਹ ਕਿੱਲੇ ਆਪਾਂ ਨੂੰ ਆ ਜਾਣਗੇ, ਵੀ ਉਹਨੂੰ ਵਿਆਹ ਦੇਣਾ ਉੱਥੇ ਵੀ ਧੱਕੇ ਨਾਲ ਵੀ ਵੀ ਇਹ ਇਹਦਾ ਕਿਵੇਂ ਨਹੀਂ ਮੰਨਦਾ।
ਹਾਂ ਹੂੰ ਮੈਂ ਹੋਰ ਉਹੀ ਤਾਂ ਗੱਲ ਹੈ। ਤੇ ਮੈਂ ਅੱਜ ਉਹਦੇ ਨਾਲ ਗੱਲ ਕਰੀ ਜਾਂਦਾ ਸੀ ਫੋਨ ਤੇ, ਆ ਕੇ ਫੋਨ ਹੀ ਖੋਹ ਲਿਆ ਮੈਥੋਂ ਕੰਨ ਤੋਂ, ਫੋਨ ਲਾ ਲਿਆ ਤੇ ਉਹ ਕੁੜੀ ਨੂੰ ਕਹਿੰਦਾ ਕਿ ਅਸੀਂ ਤੁਹਾਡੇ ਘਰੇ ਪੰਚਾਇਤ ਲੈ ਕੇ ਆਵਾਂਗੇ ਫਲਾਨਾ, ਤੂੰ ਕਿਉਂ ਇਹਨਾਂ ਨਾਲ ਗੱਲ ਕਰਦੀ ਆਂ, ਇੰਨਾ ਕੁਛ ਹੋ ਗਿਆ।
ਅੱਛਾ। ਕੀ ਕਹਿੰਦਾ? ਅੱਛਾ, ਕਿੱਡੀ ਗਲਤ ਆ, ਨਾਲੇ ਉਹ ਬਗਾਨੀ ਧੀ ਦਾ ਯਾਰ ਉਹਦਾ ਕੀ ਕਸੂਰ ਆ ਕਿ ਨਹੀਂ? ਉਹਨੂੰ ਆਪਾਂ ਯਾਰ ਗਲਤ ਬੋਲਾਂਗੇ, ਅਗਲੀ ਦੇ ਮਨ 'ਚ ਕੀ ਜਾਊਗਾ ਵੀ ਇਹ ਜੇ ਨੇ।
ਉਹੀ ਤਾਂ ਗ- ਗੱਲ ਹੈ ਯਾਰ, ਅਗਲੀ ਤਾਂ ਮੈਨੂੰ ਪਿਆਰ ਕਰਦੀ ਹੈ ਨਾ, ਤਾਂ ਕਰਕੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਕੀ ਕੁਛ ਬੋਲ ਪਿਆ ਉਹਨੂੰ।
ਹਾਂ, ਤਾਂ ਨਾਲੇ ਉਹ ਤੈਨੂੰ ਫੋਨ ਕਰਦੇ ਨਹੀਂ, ਅਗਲੇ ਨੂੰ ਕਿਹੜਾ ਕੋਈ ਐਂ ਹੁੰਦਾਗਾ ਵੀ ਕੁਛ ਵੀ ਐਂ ਲਾ ਲਓ ਵੀ ਉਹਦੇ ਘਰ ਦੇ ਵੀ ਕਿਤੇ ਕਰਦੇ ਨਹੀਂ।
ਉਹੀ ਤਾਂ ਗੱਲ ਆ ਯਾਰ, ਅਗਲੀ ਕਿਹੜਾ ਕੱਢੀ ਹੋਈ ਆ ਘਰੋਂ।
ਤੈਨੂੰ ਪਿਆਰ ਕਰਦੀ ਆ ਤਾਂ ਅਗਲੀ ਤੈਨੂੰ ਫੋਨ ਕਰਦੀ ਆ ਹਨਾ। ਨਹੀਂ ਅਗਲੀ ਨੂੰ ਕੀ ਲੋੜ ਆ, ਸਹੀ ਗੱਲ ਆ, ਜਾਂ ਤੈਨੂੰ ਕੀ ਲੋੜ ਆ।
ਉਹੀ ਤਾਂ ਗੱਲ ਆ ਯਾਰ ਨਵੀਨ, ਤੈਨੂੰ ਕੀ ਦੱਸਾਂ ਯਾਰ।
ਉਹ ਸਮਝਦੇ ਨਹੀਂ ਬਈ ਘਰਦੇ ਵੀ ਯਾਰ, ਸਮਝਣੀ ਚਾਹੀਦੀ ਆ ਹੁਣ ਯਾਰ। ਦੇਖ ਲੈ ਕਿੰਨਾ ਟਾਈਮ ਹੋ ਗਿਆ ਤੈਨੂੰ ਮਿੰਨਤਾਂ ਕੱਢਦੇ ਨੂੰ।
ਮੈਂ ਨਾ ਮਿੰਨਤਾਂ ਦਾ ਮਿੰਨਤ ਅੱਜ ਤੱਕ ਮੂਹਰੇ ਨਹੀਂ ਸੀ ਬੋਲਿਆ ਡੈਡੀ ਦੇ, ਅੱਜ ਪਰ ਮੈਨੂੰ ਮੂਹਰੇ ਬੋਲਣਾ ਪੈ ਗਿਆ ਯਾਰ।
ਫੇਰ ਲੈ
ਤੈਨੂੰ ਪਤਾ ਯਾਰ ਮਾਂ ਨੂੰ ਵੀ ਭੱਜ ਭੱਜ ਪੈਂਦਾ ਯਾਰ, ਕੁੱਟਣ ਤੱਕ ਆਉਂਦਾ ਯਾਰ, ਛਿੱਤਰ ਲੈ ਲੈ ਕੇ ਮੂਹਰੇ ਹੋ ਜਾਂਦਾ। ਹੁਣ ਮੈਂ ਦੱਸ ਕੀ ਕਰਾਂ, ਮੈਂ ਤਾਂ ਮਾਂ ਮੰਮੀ ਡੈਡੀ ਦੇ ਵੀ ਵਿਚਾਲੇ ਫਸ ਰਿਹਾ ਮੈਂ, ਗਾਹਾਂ ਉੱਧਰ ਉਹਦੇ ਵਿਚਾਲੇ ਫਸ ਰਿਹਾ।
ਫਸਿਆ ਪਿਆ ਤੂੰ ਤਾਂ, ਚਾਰੇ ਪਾਸੇ ਫਸਿਆ ਪਿਆ।
ਬਸ ਤਾਂ ਕਰਕੇ ਦਿਮਾਗ ਤੇ ਬੋਝ ਜਿਹਾ ਪਿਆ ਪਿਆ ਯਾਰ, ਕੁਛ ਜੀ ਨਹੀਂ ਕਰਦਾ ਕਰਨ ਨੂੰ ਵੀ ਕੀ ਕਰਾਂ ਕੀ ਨਾ।
ਗਲਤ ਆ ਯਾਰ।
ਹੁਣ ਮੈਂ ਵੀ ਥੱਕ ਗਿਆ ਯਾਰ ਸਮਝਾ ਸਮਝਾ।
ਚੱਲ ਕੋ ਹੋ ਹੀ ਜਾਂਦਾ ਜਦੋਂ ਬੰਦਾ ਯਾਰ ਸਮਝੇ ਨਾ, ਮੰਨੇ ਨਾ ਜਦੋਂ ਘਰ ਦੇ।
ਗੱਲ ਤਾਂ ਐ ਯਾਰ ਵੀਹ ਕਿੱਲਿਆਂ ਪਿੱਛੇ ਵੀਹ ਕਿੱਲਿਆਂ ਪਿੱਛੇ ਵੇਚਦੇ ਆ।
ਭਰਾ ਐਂ ਲਾ ਲਾ ਵੀ ਤੂੰ ਜ਼ਮੀਨ ਥੋੜੀ ਸਾਰਾ ਕੁਝ ਹੁੰਦੀ ਆ, ਵੀ ਜ਼ਮੀਨ ਹੀ ਸਾਰਾ ਕੁਝ ਹੁੰਦੀ ਆ, ਤੇਰੀ ਵੀ ਖੁਸ਼ੀ ਦੇਖਣੀ ਚਾਹੀਦੀ ਆ ਯਾਰ।
ਉਹੀ ਤਾਂ ਗੱਲ ਆ ਯਾਰ, ਹੁਣ ਮੇਰਾ ਤਾਂ ਸੌਦਾ ਕਰ ਰਿਹਾ ਵੀਹ ਕਿੱਲਿਆਂ ਪਿੱਛੇ ਯਾਰ।
ਆ ਫਿਰ ਉਹ ਸੌਦੇ ਵਾਲੀ ਗੱਲ ਹੀ ਹੋ ਜਾਂਦੀ ਆ, ਉਹੀ ਗੱਲ ਆ ਫਿਰ ਹੁਣ
ਹਾਂ ਹੁਣ ਤੂੰ ਦੱਸ ਦੇ, ਕੋਈ ਰਾਏ ਦੇ ਦੇ ਯਾਰ, ਕੀ ਕਰਾਂ।
ਕੀ ਕਰਗੇ ਯਾਰ। ਮੈਂ ਮੈਨੂੰ ਤਾਂ ਆਪ ਕਹੀ ਜਾਂਦਾ, ਕਹਿੰਦਾ ਇਹਨੂੰ ਸਮਝਾ, ਕਹਿੰਦਾ ਤੇਰੀ ਤਾਂ ਮੰਨਦਾ, ਕਹਿੰਦਾ ਤੂੰ ਸਮਝਾਉਂਦਾ ਨੀ ਇਹਨੂੰ।
ਲੈ
ਮੈਂ ਕਿਹਾ ਬਾਪੂ, ਮੈਂ ਕਿਹਾ ਮੈਂ ਤਾਂ ਸਮਝਾਉਣਾ, ਮੈਂ ਕਿਹਾ ਹੁਣ ਮੈਂ ਤਾਂ ਹੋਰ ਦੱਸ ਕੀ ਕਰਾਂ ਮੈਂ
ਮੈਨੂੰ ਸਮਝਾਈ ਚੱਲੋ, ਬਾਪੂ ਆਪ ਨਾ ਸਮਝੇ, ਆਪ ਸਮਝ ਜੇ।
ਆਪ ਫਿਰ ਉਹਨਾਂ ਨੂੰ ਸਮਝਾਉਣ ਵਾਲਾ ਹੈ ਨਹੀਂ ਨਾ ਕੋਈ, ਗੱਲ ਤਾਂ ਇਹ ਆ, ਸਮਝਾਉਣ ਵਾਲਾ ਹੈ ਨਹੀਂ ਕੋਈ ਉਹਨਾਂ ਨੂੰ।
ਉਹੀ ਤਾਂ ਗੱਲ ਆ ਯਾਰ, ਅੱਜ ਤਾਂ ਮੈਥੋਂ ਵੀ ਕਿਹਾ ਗਿਆ ਕਿ ਮੈਂ ਕੁੱਟੂ, ਮੈਂ ਕਿਹਾ ਤੈਨੂੰ ਤੁਹਾਨੂੰ ਕੁੱਟਣ ਵਾਲਾ ਨਹੀਂ ਨਾ ਰਿਹਾ ਕੋਈ, ਤਾਂ ਕਰਕੇ ਐਂ ਕਰ ਰਿਹਾ।
ਅੱਛਾ। ਹਾਂ ਫਿਰ ਗੱਲ ਤਾਂ ਉਹੀ ਆ। ਹਾਂ ਨਾ ਸਹੀ ਗੱਲ ਆ, ਤੂੰ ਕਹਿੰਦਾ ਹੁੰਦਾ ਸੀ ਨਾਲੇ।
ਚਲ ਯਾਰ ਮੈਨੂੰ ਕੁੱਟ ਮੈਨੂੰ ਕੁੱਟ ਲਏ ਯਾਰ ਤਾਂ ਵੀ ਕੋਈ ਨਹੀਂ ਯਾਰ, ਪਿਓ ਕੁੱਟਦੇ ਹੀ ਹੁੰਦੇ ਆ ਨਾ ਜਵਾਕਾਂ ਨੂੰ ਯਾਰ, ਮਾਂ ਦੇ ਕਾਹਤੋਂ ਗਲ ਪੈਂਦਾ ਯਾਰ, ਮਾਂ ਨੂੰ ਕਾਹਤੋਂ ਕੁੱਟਣ ਨੂੰ ਪੈਂਦਾ ਯਾਰ।
ਹਾਂ ਹੱਕ ਹੁੰਦਾ ਉਹਨਾਂ ਦਾ। ਕੀ ਕਹਿ ਸਕਦੇ ਆ ਯਾਰ, ਫਿਰ ਗੱਲ ਤਾਂ ਉਹੀ ਆ ਵੀ ਉਹਨੇ ਤਾਂ ਨਹੀਂ ਕੁਛ ਕਿਹਾ ਵੀ ਮੰਨੀ ਤਾਂ ਤੂੰ ਨਹੀਂ ਜਾਂਦਾ
ਉਹ ਤਾਂ ਵਿਚਾਰੀ ਯਾਰ, ਹੁਣ ਮੇਰੀ ਗੱਲ ਸੁਣ, ਮਾਂ ਤਾਂ ਪੁੱਤ ਦੀ ਸਾਈਡ ਲਊਗੀ ਬਈ ਫੇਰ।
ਲੈਂਦੀ ਆ ਬਈ।
ਸਮਝਣਾ ਚਾਹੀਦਾ ਬਈ, ਹੁਣ ਸਮਝਦੇ ਨਹੀਂ, ਕੀ ਕਰ ਸਕਦੇ ਆ। ਮੈਨੂੰ ਕਹਿਣ ਲੱਗ ਜਾਂਦੇ ਆ, ਜੇ ਮੈਂ ਆ ਜਾ ਤਾਂ ਮੈਨੂੰ ਕਹਿਣ ਲੱਗ ਜਾਣਗੇ।
ਯਾਰ ਹੁਣ ਮੈਂ ਮੇਰੀ ਗੱਲ ਸੁਣ, ਉਹ ਕੁ- ਕੁੜੀ ਬਾਰੇ ਤਾਂ ਤੈਨੂੰ ਪਤਾ ਹਨਾ, ਹੁਣ ਮੈਂ ਉਹਦਾ ਕੀ ਕਰਾਂ ਯਾਰ?
ਹਾਂ,
ਉਹ ਵਿਚਾਰੀ ਉਹ ਮਰ ਜੂ ਕੁਛ ਖਾ ਕੇ, ਫੇਰ ਫੇਰ ਇਹ ਸੌ ਫੇਰ ਇਹ ਵੀਹ ਕਿੱਲੇ ਚੱਟ ਲੈਣ ਮੁੜ ਕੇ।
ਫਿਰ ਕੌਣ ਜ਼ਿੰਮੇਦਾਰ ਆ? ਕੌਣ ਜ਼ਿੰਮੇਦਾਰ ਆ ਫਿਰ? ਤੂੰ ਇਹ ਲਾ ਲਾ ਵੀ ਗੱਲ ਸਾਹਿਬ।
ਉਹੀ ਤਾਂ ਗੱਲ ਹੈ ਯਾਰ।
ਨਾਲੇ ਸਹੀ ਗੱਲ ਆ, ਤੂੰ ਕਹਿੰਦਾ ਹੁੰਦਾ ਸੀ ਜੱਸ, ਅੱਜ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਇੰਨਾ ਰੁੱਖੇ ਸੁਭਾਅ ਦਾ ਗਾ ਬਾਪੂ।
ਬਸ ਪੁੱਛਣਾ ਯਾਰ।
ਅੱਗੇ ਤਾਂ ਕਦੇ ਬੋਲਿਆ ਨਹੀਂ, ਮੈਨੂੰ ਵੀ ਅੱਜ ਪਤਾ ਲੱਗਿਆ।
ਉਹ ਯਾਰ ਪਹਿਲਾਂ ਨਹੀਂ ਸੀਗਾ ਰੁੱਖੇ ਸੁਭਾਅ ਦਾ ਯਾਰ, ਆ ਪਤਾ ਨਹੀਂ ਜਿੱਦਾਂ ਦਾ ਵਿਆਹ ਦੀ ਗੱਲ ਚੱਲੀ ਆ ਇਦੋਂ ਇਹ ਜਿਹਾ ਕੀ ਹੋਇਆ ਕੀ ਨਾ ਦਿਮਾਗ 'ਚ ਪਿਆ, ਉਦੋਂ ਦਾ ਸਿੱਧਾ ਨਹੀਂ ਬੋਲਦਾ ਹੈਗਾ।
ਮੈਂ ਕਿਹਾ ਯਾਰ ਅੱਛਾ, ਬਸ ਆਹ ਜ਼ਮੀਨ ਕਰਕੇ ਹੀ ਪਿਆ ਗਾ ਵੀ ਜਿਹਨੇ ਕਿਤੇ ਹੋਰ ਵਿਆਹ ਕਰਾ ਲਿਆ ਫਿਰ ਜ਼ਮੀਨ ਨਹੀਂ ਆਉਣੀ।
ਹਾਂ ਬਸ ਉਹੀ ਗੱਲ, ਪੁੱਤ ਨਾਲੋਂ ਜ਼ਮੀਨ ਪਿਆਰੀ ਹੈ। ਸੱਚ ਦੱਸਾਂ ਯਾਰ ਨਵੀਨ, ਕਿਤੇ ਕਿਤੇ ਨਾ ਐਂ ਲੱਗਦਾ ਯਾਰ ਵੀ ਮੈਂ ਨਾ ਕੋਈ ਨਾ ਕੋਈ ਇਹੋ ਜਿਹਾ ਕਦਮ ਚੁੱਕ ਲਾਂ ਮੁੜ ਕੇ ਸਾਰੇ ਝਾਕਣ।
ਉਹ ਜੱਸ ਪਾਗਲ ਹੋ ਰਿਹਾ ਯਾਰ ਤੂੰ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ, ਮਰਨ ਮੁਰਨ ਵਾਲੀਆਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਯਾਰ।
ਨਵੀਨ ਫਿਰ ਕੋਈ ਹੋਰ ਹੱਲ ਵੀ ਨਹੀਂ ਦਿਖਦਾ ਨਾ ਯਾਰ,
ਉਹ ਫਿਰ ਹੁਣ ਕਰਗੇ ਵੀ ਕੀ? ਚੱਲ ਕੋਈ ਗੱਲ ਨਹੀਂ ਜੱਸ ਯਾਰ, ਤੂੰ ਟੈਨਸ਼ਨ ਨਾ ਲਿਆ ਕਰ ਯਾਰ, ਹੋ ਜੂ ਸਾਰਾ ਕੁਝ ਸੈੱਟ ਹੋ ਜੂਗਾ, ਕਦੇ ਨਾ ਕਦੇ ਤਾਂ ਮੰਨੂਗਾ ਹੀ ਬਾਪੂ। ਨਹੀਂ ਫਿਰ ਤੂੰ ਮੰਨ ਲਾ ਉਹਦੀ ਗੱਲ।
ਹੁਣ ਤਾਂ ਖਤਮ ਹੈ ਯਾਰ ਸਾਰਾ ਕੁਛ ਬਸ।
ਕੁਛ ਨਹੀਂ ਹੈਗਾ ਖਤਮ ਕੀ ਆ। ਚੱਲ ਆ ਜਾ ਨੀਚੇ ਚੱਲਦੇ ਆ। ਆ ਜਾ, ਧੁੱਪੇ ਬੈਠਾ ਇੱਥੇ ਕਦੋਂ ਦਾ।
ਚੱਲ ਯਾਰ।
ਹੈਂ, ਗੁਰਭੇਜ ਦਾ ਫੋਨ ਆਈ ਜਾਂਦਾ। ਹੈਲੋ, ਹਾਂ ਗੁਰਭੇਜ। ਹਾਂ ਹਾਂ ਠੀਕ ਹੈ ਬਾਈ, ਤੂੰ ਦੱਸ। ਹਾਂ, ਪਰਿਵਾਰ ਸਭ ਵਧੀਆ, ਆਪਣੇ ਸੁਣਾ। ਚਲੋ ਵਧੀਆ ਗੱਲ ਹੈ, ਵਾਹਿਗੁਰੂ ਮਿਹਰ ਕਰੇ। ਹਾਂ ਠੀਕ ਹੈ। ਅੱਛਾ ਨਾ ਤੂੰ ਆਉਂਦਾ ਨਹੀਂ ਅੱਜ ਨਾਲ, ਕਿਉਂ? ਅੱਛਾ, ਉੱਧਰ ਜਾਣਾ ਪੈ ਗਿਆ, ਠੀਕ ਹੈ। ਤੇ ਫਿਰ ਕੌਣ ਆਊਗਾ? ਅੱਛਾ, ਕਿੱਕਰ ਸਿੰਘ ਆਊ ਬਾਈ, ਠੀਕ ਹੈ। ਬਸ ਤੂੰ ਆਪਦੇ ਹਿਸਾਬ ਨਾਲ ਸਮਝਾ ਕੇ ਭੇਜ ਦੀ ਯਾਰ ਕੀ ਗੱਲਬਾਤ ਹੈ, ਠੀਕ ਹੈ ਨਾ? ਹਾਂ ਕੋਈ ਗੱਲ ਨਹੀਂ, ਉਹਨੂੰ ਦੱਸ ਦੀ ਸਾਰੀ ਗੱਲ, ਮੇਰੇ ਨਾਲ ਗੱਲ ਕਲੀਅਰ ਕਰ ਲੈ। ਹਾਂ, ਜ਼ਮੀਨ ਜਮੂਨ ਦੱਸਿਆ ਹੋਇਆ ਤਾਂ ਉਹਨੂੰ? ਅੱਛਾ ਠੀਕ ਹੈ, ਕਿੱਕਰ ਸਿੰਘ ਨਹੀਂ ਕਰਨਾ ਸਾਰਾ ਕੁਛ, ਠੀਕ ਹੈ। ਅੱਛਾ ਅੱਛਾ ਅੱਛਾ, ਬਸ ਠੀਕ ਹੈ, ਤੂੰ ਕਿੱਕਰ ਸਿੰਘ ਨੂੰ ਭੇਜ ਦੀ, ਮੈਂ ਘਰੇ ਅੱਜ, ਕੋਈ ਗੱਲ ਨਹੀਂ, ਮੈਨੂੰ ਮਿਲ ਜੇ ਆ ਕੇ। ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਸਮਝਾਤਾ ਸੀ, ਹਾਂ ਕੋਈ ਗੱਲ ਨਹੀਂ, ਮੈਂ ਕਹਿ ਤਾ ਸੀ ਮੁੰਡੇ ਨੂੰ ਤਾਂ, ਉਹਦੀ ਮਾਂ ਥੋੜ੍ਹਾ ਟੱਪਦੀ ਸੀ, ਫਿਰ ਮੈਂ ਭੱਜ ਕੇ ਪੈ ਗਿਆ। ਮੈਂ ਤਾਂ ਕਹਿ ਤਾ ਭਈ ਦੋਨੇ ਮਾਂ ਪੁੱਤ ਆਪਦਾ ਘਰੋਂ ਵਗ ਜਾਓ, ਮੈਂ ਤਾਂ ਬੇਦਖਲ ਕਰ ਦੇਣਾ ਨਾਲੇ ਮੁੰਡੇ ਨੂੰ ਨਾਲੇ ਤੈਨੂੰ, ਔਰ ਜਿੱਥੇ ਮਰਜ਼ੀ ਰਹੋ। ਬਾਹਲਾ ਤਿੰਨ ਪੰਜ ਕਰਨਗੇ ਯਾਰ, ਦੇ ਕੇ ਪੰਜ ਕਿੱਲੇ ਪਰੇ ਕਰ ਦੂੰਗਾ, ਘਰੋਂ ਵਾਲਾ ਉੱਥੇ ਬਾਈ। ਹਾਂ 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 ਕੋਈ ਗੱਲ ਨਹੀਂ, ਨੋ ਨੋ ਉਹ ਐਂ ਮਾੜਾ ਮੋਟਾ ਕਰਦੀਆਂ ਹੁੰਦੀਆਂ ਨੇ ਤੀਵੀਆਂ, ਤੈਨੂੰ ਪਤਾ ਤਾਂ ਹੈਗਾ। ਹਾਂ ਉਹ ਨਹੀਂ ਗੁਰਭੇਜ ਸਿਆਂ, ਜਦੋਂ ਤੀਵੀਂ ਜਾਤ ਦੇ ਨਾ ਮਾੜਾ ਜਿਹਾ ਛਿੱਤਰ ਖਿੱਚ ਲੈ, ਫੇਰ ਲੋਟ ਆਉਂਦੀਆਂ ਨੇ ਇਹ। ਹਾਂ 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 ਅੱਛਾ ਠੀਕ ਆ। ਨਾ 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 ਕੋਈ ਗੱਲ ਨਹੀਂ, ਕੋਈ ਗੱਲ ਹੈਂ।
ਹਾਂ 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 ਠੀਕ ਹੈ। ਬਸ ਬਾਕੀ ਤੂੰ ਸਾਰੀ ਗੱਲ ਸਮਝਾ ਕੇ ਤੋਰੀ ਯਾਰ ਕਿੱਕਰ ਸਿੰਘ ਨੂੰ, ਵੀ ਜਿਵੇਂ ਕਿੱਕਰ ਸਿੰਘ ਕਹੂਗਾ ਮੈਂ ਉਵੇਂ ਕਰੂੰਗਾ, ਠੀਕ ਹੈ ਨਾ? ਹੁਣ ਦੱਸ ਦੀ ਵੀ ਕੁਲਵੰਤ ਸਿੰਘ ਨੇ ਜਿਵੇਂ ਕਹਿਤਾ ਬਸ ਉਵੇਂ ਗੱਲ ਪੁੱਗਣੀ ਚਾਹੀਦੀ ਹੈ। ਹਾਂ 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 ਠੀਕ ਹੈ। ਅੱਛਾ ਹਾਂ, ਨਾ ਨਾ ਕੋਈ ਗੱਲ ਨਹੀਂ, ਨਹੀਂ ਆਇਆ ਤਾਂ ਮੈਂ ਪਿਆਰ ਨਾਲ ਹੀ ਗੱਲ ਕਰੂੰ। ਹਾਂ ਹਾਂ ਕੋਈ ਗੱਲ ਨਹੀਂ, ਆਪਾਂ ਲਾਲਚ ਦੇ ਦਾਂਗੇ ਕਿੱਕਰ ਸਿੰਘ ਨੂੰ ਥੋੜ੍ਹਾ ਬਹੁਤਾ। ਅੱਛਾ ਉਹਨੂੰ ਨਾ ਕਹਾਂ, ਠੀਕ ਹੈ ਠੀਕ ਹੈ ਠੀਕ ਹੈ। ਤੂੰ ਆਪੇ ਹੀ ਗੱਲ ਕਰ ਲਈ ਫਿਰ, ਮੇਰਾ ਨਾਮ ਨਾ ਵਿੱਚ ਆਵੇ ਵੀ ਉਹਨੇ ਲਾਲਚ ਦਿੱਤਾ ਹੈ। ਹਾਂ ਤੇ ਵੀਹ ਕਿੱਲੇ ਵੀ ਬਹੁਤ ਹੁੰਦੇ ਨੇ। ਹੂੰ ਹਾਂ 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 ਉਹ ਗੁਰਪੇਜ ਸਿੰਘ ਵੀਹ ਕਿੱਲਿਆਂ ਦੇ ਲਾਲਚ ਨੂੰ ਤਾਂ ਮੈਂ ਉਹ ਕਰੀ ਹੈ। ਹਾਂ ਹਾਂ ਤਾਂ ਹੀ ਹਾਂ ਕੀਤੀ ਹੈ। ਹਾਂ ਬਾਕੀ ਫਿਰ ਤੇਰਾ ਮਾਨ ਤਾਨ ਫੁੱਲ ਹੋਊਗਾ। ਹਾਂ ਕੋਈ ਗੱਲ ਨਹੀਂ, ਅੱਧੇ ਕਿੱਲੇ ਨਾਲ ਸਾਰ ਲੇਗਾ। ਕੋਈ ਨਾ, ਤੂੰ ਕਿੱਲਾ ਵਾਹਣ ਦਾ ਲੈ ਲਈ ਹੋਰ। ਉਧਰੋਂ ਵੀਹ ਆ ਗਏ, ਸਾਨੂੰ ਤਾਂ ਉੱਨੀ ਬਹੁਤ ਨੇ, ਕਿੱਲਾ ਤੂੰ ਰੱਖ ਲਈ। ਚੱਲ ਠੀਕ ਹੈ। ਹਾਂ ਗੁਰਭੇਜ ਸਿਆਂ, ਕਰਦਾ ਮੈਂ ਬਾਅਦ ਚ ਗੱਲ। ਹਾਂ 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 ਠੀਕ ਹੈ, ਚੱਲ ਕੋਈ ਗੱਲ ਨਹੀਂ। ਹਾਂ ਬਾਈ ਭੇਜ ਦੀ, ਹਾਂ ਕਿੱਕਰ ਤੁਹਾਨੂੰ ਭੇਜ ਦੀ, ਠੀਕ ਹੈ ਚੰਗਾ। ਆਹੋ ਗੱਲ ਸੁਣਦੀ ਐ? ਕਿੱਧਰ ਬਾਗੀ? ਉਰੇ ਆਈ ਮਾੜਾ ਜਾ।
ਹਾਂ ਹਾਂ, ਮੈਂ ਤਾਂ ਜਾਂਦੀ ਸੀ ਮਗਰ ਤੈਂ ਹਾਕ ਮਾਰਤੀ ਮੈਨੂੰ।
ਕਿਉਂ ਗਾਂ ਸੌਰੀ ਚੱਲੀ ਐ?
ਕੋਈ ਕੰਮ ਜਾਂਦੀ ਸੀ ਮੈਂ ਵੀ।
ਕੰਮ ਜਾਂਦੀ ਸੀ ਤੂੰ। ਅੱਜ ਨਾ ਕਿੱਕਰ ਸਿੰਘ ਆਊਗਾ, ਕਿਸੇ ਪਾਸੇ ਜਾਣਾ ਨਹੀਂ ਹੈਗਾ, ਘਰੀ ਰਹੀਂ।
ਆਹੋ, ਆਉਣਾ ਕਿੱਕਰ ਸੋਹਣੇ, ਸਭ ਪਤਾ ਮੈਨੂੰ।
ਨਾ ਕੀ ਪਤਾ ਤੈਨੂੰ ਹੈ? ਕੋਈ ਮਰੀ ਨੇ ਭਗਾਈ।
ਓਹੋ, ਮੈਂ ਤਾਂ ਉਹੀ ਕਹਿੰਦੀ ਸੀ, ਉਹੀ ਭੜਕੀ ਜਾਣਾ ਮੇਰੇ ਤੇ। ਮੈਂ ਤਾਂ ਚੰਗੀ ਭਲੀ ਦੁਕਾਨ ਤੇ ਜਾਂਦੀ ਸੀ ਕੋਈ ਸਮਾਨ ਲੈਣ ਤੇ ਉੱਥੋਂ ਮਗਰੋਂ ਮੈਨੂੰ ਹਾਕ ਮਾਰਤੀ।
ਵਗ ਜਾ ਫਿਰ, ਮੈਂ ਕੀ ਰੋਕਿਆ ਤੈਨੂੰ?
ਨਾ ਹਾਕ ਤਾਂ ਮਾਰੀ ਤੀ ਤੈਨੂੰ ਆਈ ਤੀ ਮੈਂ ਤਾਂ ਮੁੜ ਕੇ।
ਚੰਗਾ ਜਾ ਲਿਆ ਸਮਾਨ ਜਾ ਕੇ, ਮੇਰੇ ਨਾਲ ਕਲੇਸ਼ ਨਾ ਕਰ।
ਆਹੋ, ਐ ਨਹੀਂ ਕਹਿੰਦਾ ਹੈਗਾ ਵੀ ਚੱਲ ਮੈਂ ਵਗ ਜਾਣਾ, ਮੈਂ ਲਿਆਉਣਾ ਸਮਾਨ, ਕੀ ਰੱਖਣਾ ਵਗੇ ਜਾ ਤੂੰ ਹੀ ਵਗ ਜਾ।
ਨਾ ਮੈਂ ਤੈਨੂੰ ਕੀ ਕੀ ਲਿਆ ਕੇ ਦੇਵਾਂ? ਮੰਡੀੋਂ ਲਿਆ ਕੇ ਸੁੱਟਦਾ ਨਾ, ਉਹ ਪਏ ਨੇ ਭਰੇ ਬੋਰਿਆਂ ਦੇ ਬੋਰੇ।
ਕਹਿੰਦਾ ਦਾਲ ਪਾਣੀ ਮੇਰੇ ਕੋਲ ਸੁੱਕੀਆਂ ਦਾਲਾਂ ਲਿਆ ਕੇ ਰੱਖੀਆਂ ਪਏ ਨੇ, ਚਾਹ ਗੁੜ ਦਾ ਸਮਾਨ ਲਿਆ ਕੇ ਰੱਖਿਆ ਪਿਆ, ਜਿਹੜਾ ਨਿੱਕਾ ਮੋਟਾ ਹੋਰ ਸਮਾਨ ਚਾਹੀਦਾ ਹੁੰਦਾਗਾ ਘਰ ਦਾ ਉਹ ਨਾ ਲਿਖ ਨਹੀਂ ਸਕਦੀ ਹੁੰਦੀ, ਹਰ ਇੱਕ ਚੀਜ਼ ਲਿਖ ਕੇ ਥੋੜੀ ਮੰਗਾਈ ਦੀ ਹੁੰਦੀ ਆ, ਤੈਨੂੰ ਤੂੰ ਕੀ ਘਰ 'ਚ ਨਹੀਂ ਹੈਗਾ, ਤੈਨੂੰ ਕੀ ਪਤਾ ਨਹੀਂ ਵੀ ਕਿਹੜੀ ਚੀਜ਼ ਦੀ ਘਰ 'ਚ ਲੋੜ ਹੈਗੀ ਕਿ ਨਹੀਂ ਹੈਗੀ।
ਤੇ ਫਿਰ ਲਿਖ ਨਹੀਂ ਸਕਦੀ ਹੁੰਦੀ ਨਾਲ ਦੀ ਨਾਲ ਉਹ? ਤੇ ਦੱਸ ਨਹੀਂ ਸਕਦੀ?
ਹਾਂ, ਦੱਸ ਨਹੀਂ ਸਕਦੀ ਹੈਗੀ। ਚੱਲ ਚੰਗਾ।
ਪਰ ਤੈਨੂੰ ਤਾਂ ਤੈਨੂੰ ਆਦਤ ਹੈ ਦੁਕਾਨਾਂ ਤੇ ਜਾਣ ਦੀ।
ਆਹੋ, ਮੈਨੂੰ ਆਦਤ ਆ, ਮੈਨੂੰ ਹੀ ਫਿਰਨ ਦੀ ਆਦਤ ਆ ਕਿ ਮੇਰਾ ਗੋਡਿਆਂ ਨਾਲ ਬੈਰ ਹੈ ਕੋਈ। ਮੈਂ ਤਾਂ
ਤੇ ਹੋਰ ਹੁਣ ਤੜਕੇ ਤੋਂ ਲੈ ਕੇ ਆਥਣ ਤੱਕ ਪੰਦਰਾਂ ਪੰਦਰਾਂ ਗੇੜੇ ਹੁੰਦੇ ਨੇ ਦੁਕਾਨ ਤੇ।
ਆਹੋ, ਪੰਦਰਾਂ ਗੇੜੇ ਹੁੰਦੇ ਨੇ ਗਾਹਾਂ ਦੀ, ਉੱਥੇ ਮੈਂ ਗਾਹਾਂ ਦੀ ਸਮਾਨ ਲਿਆ ਕੇ ਆਪ ਖਾਨੀ ਹੈਗੀ, ਲਿਆ ਲਿਆ ਤੁਹਾਡੇ ਬੱਬਰ ਚ ਹੀ ਪਾਉਣੀ ਹੈਗੀ।
ਮੈਨੂੰ ਕੀ ਪਤਾ ਕੀ ਕਰਦੀ। ਜਾ ਵਗ ਜਾ, ਤੁਰ ਜਾ ਤੁਰ ਜਾ।
ਹਾਂ, ਕਰਦੀਆਂ ਨਾਲੇ ਹੋਰ। ਪਤਾ ਨੀ
ਉਹ ਤੂੰ ਬਾਗ ਜਾ ਜਾਨੀ ਐ, ਤਪਾ ਰੱਖਿਆ ਜਨਾਨੀ ਨੇ ਮੈਨੂੰ।
ਕੀ ਕਰਾਂ ਨੀ, ਪਤਾ ਨੀ ਕੀ ਮਿਰਚਾਂ ਖਾਂਦਾਗਾ ਸਵੇਰ ਸਵੇਰੇ, ਉਹੀ ਭੌਂਕੀ ਜਾਊਗਾ।
ਭੂਆ।
ਹਾਂ ਪੁੱਤ।
ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ।
ਕਿਵੇਂ, ਠੀਕ ਹੈ ਤੂੰ?
ਹਾਂ, ਮੈਂ ਤਾਂ ਠੀਕ ਹੈ ਭੂਆ। ਸੁੱਖ ਨਾ ਮੈਨੂੰ ਸਹੀ ਕਹੀ ਜਾਂਦੀ ਸੀਗੀ ਵੀ ਮੈਨੂੰ ਕੁਝ ਕਰਨਾ ਚਾਹੀਦਾ ਹੈ, ਵੀ ਐਵੇਂ ਭਾਬੀ ਘਰੇ ਬੈਠੀ ਨਾ ਤੂੰ ਉਹੀ ਗੱਲਾਂ 'ਚ ਧਿਆਨ ਦਿੰਦੀ ਰਹਿੰਦੀ ਆ, ਐਵੇਂ ਸੋਚੀ ਜਾਂਦੀ ਰਹਿੰਦੀ ਆ। ਫਿਰ ਤੁਹਾਨੂੰ ਵੀ ਪਤਾ ਹੁਣ ਡਾਕਟਰ ਨੇ ਕਿਹਾ ਵੀ ਮੈਂ ਬਾਹਲਾ ਸੋਚਣਾ ਨਹੀਂ ਤੇ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਉਹ ਮੈਨੂੰ ਕੰਮ ਦਾ ਕਹਿੰਦੀ ਸੀ ਨਾ, ਤੁਸੀਂ ਮੇਰੇ ਕੋਲ ਗੱਲ ਕੀਤੀ ਸੀਗੀ, ਨਾਲੇ ਆਨਲਾਈਨ ਕੰਮ ਕਰਨਾ, ਘਰੇ ਬਹਿ ਕੇ ਕਰਨਾ, ਕਿਤੇ ਬਾਹਰ ਵੀ ਨਹੀਂ ਜਾਣਾ। ਅਮ, ਅਮ, ਤੁਸੀਂ ਨਾ ਸੁੱਖ ਨੂੰ ਕਹਿ ਦਿਓ ਇੱਕ ਵਾਰ ਵੀ ਹਾਂ ਗੱਲ ਕਰ ਲੈ, ਵੈਸੇ ਮੈਂ ਗੱਲ ਕਰ ਲੂੰਗੀ। ਤੇ ਨਾਲੇ ਵਧੀਆ ਭੂਆ ਅਮ, ਕੰਮ ਕਰਨ ਲੱਗ ਜੂੰਗੀ, ਆਹ ਸਾਰੀਆਂ ਗੱਲਾਂ ਤੋਂ ਨਾ ਧਿਆਨ ਹਟ ਜੂਗਾ।
ਕਿਹੜੀਆਂ ਗੱਲਾਂ ਤੋਂ? ਬੋਲ ਲਿਆ ਹੁਣ ਤੂੰ ਸਾਰਾ ਕੁਝ? ਪਰ ਮੈਂ ਨਹੀਂ ਪੁੱਤ ਤੈਨੂੰ ਕੋਈ ਕੰਮ ਕਰਨ ਦਿੰਦੀ।
ਕਿਉਂ ਭੂਆ?
ਨਹੀਂ ਪੁੱਤ।
ਉਦੋਂ ਤੁਸੀਂ ਆਪ ਹੀ ਤਾਂ ਗੱਲ ਕੀਤੀ ਹੈ ਮੇਰੇ ਨਾਲ।
ਫਿਰ ਉਦੋਂ ਬਾਅਦ ਡਾਕਟਰ ਨੇ ਕੀ ਕਿਹਾ ਸੀ ਤੈਨੂੰ? ਵੀ ਸਿਰਫ ਆਰਾਮ ਕਰਨਾ ਹੈ ਜਾਂ ਖਾਣ ਪੀਣ 'ਚ ਧਿਆਨ ਦੇਣਾ ਹੈ, ਦਵਾਈ ਬੂਟੀ ਦਾ ਧਿਆਨ ਰੱਖਣਾ ਹੈ। ਜਦੋਂ ਪੁੱਤ ਤੇਰਾ ਟਾਈਮ ਠੀਕ ਹੋ ਗਿਆ ਨਾ, ਆਹ ਜੋ ਮਰਜ਼ੀ ਕਰੀ, ਤੈਨੂੰ ਰੋਕਦੀ ਨਹੀਂ ਮੈਂ।
ਭੂਆ।
ਬਾਲ ਬੱਚਾ ਹੋ ਜਾਂਦੇ ਮੇਰੇ ਬੰਨਿਓ, ਜੋ ਕੰਮ ਕਰ ਲਈ, ਤੈਨੂੰ ਰੋਕਦੀ ਨਹੀਂ ਹੈਗੀ ਮੈਂ।
ਤੁਹਾਡੀ ਗੱਲ ਤਾਂ ਠੀਕ ਹੈ ਭੂਆ, ਪਰ ਮੇਰੀ ਵੀ ਗੱਲ ਸਮਝੋ ਨਾ। ਤੁਸੀਂ ਵੀ ਦੇਖੋ, ਮੈਂ ਕਾਲੇ ਬਾਰੇ ਸੋਚਦੀ ਰਹਿੰਦੀ ਆ, ਫਿਰ ਉਹ ਗੱਲਾਂ ਦੇ ਕਿੰਨੇ ਸਵਾਲ ਖੜੇ ਹੁੰਦੇ ਮੇਰੇ ਦਿਮਾਗ 'ਚ ਤੇ ਉਹਨਾਂ ਦਾ ਜਵਾਬ ਮੇਰੇ ਕੋਲ ਇੱਕ ਵੀ ਨਹੀਂ ਹੈਗਾ। ਮੈਂ ਕਿਹਦੇ ਤੋਂ ਪੁੱਛਾਂ ਜਾ ਕੇ, ਤੁਸੀਂ ਦੱਸ ਦਿਓ।
ਨਾ ਮੈਨੂੰ ਐ ਦੱਸ, ਤੇਰੇ ਦਿਮਾਗ 'ਚ ਉੱਠਦੇ ਆ ਸਵਾਲ ਜਾਂ ਤੈਨੂੰ ਕੋਈ ਕਹਿੰਦਾ ਹੈਗਾ? ਇਹ ਵੀ ਦੱਸ ਦੇ। ਅਸੀਂ ਕਦੇ ਤੈਨੂੰ ਕੁਝ ਕਿਹਾ? ਸੁੱਖ ਨੇ ਕਿਹਾ ਕਿ ਮੈਂ ਕਿਹਾ ਜਾਂ ਹੋਰ ਕਿਸੇ ਨੇ ਜਵਾਕਾਂ ਚੋਂ ਕਿਹਾ ਹੈਗਾ?
ਨਹੀਂ ਭੂਆ।
ਦੱਸ ਮੈਨੂੰ।
ਮੈਨੂੰ ਤਾਂ ਤੁਸੀਂ ਕਿਸੇ ਨੇ ਕੁਛ ਨਹੀਂ ਕਿਹਾ ਭੂਆ, ਪਰ ਕੱਲੀ ਬੈਠੀ ਨੂੰ ਗੱਲਾਂ ਹੀ ਇਹ ਉਤਰਦੀਆਂ ਚੜ੍ਹਦੀਆਂ ਨੇ, ਮੈਂ ਕੀ ਕਰਾਂ? ਮੈਂ ਵੀ ਬਹੁਤ ਕੋਸ਼ਿਸ਼ ਕਰਦੀ ਹਾਂ ਭੂਆ ਵੀ ਮੈਂ ਇਸ ਗੱਲਾਂ ਤੇ ਧਿਆਨ ਨਾ ਦੇਵਾਂ, ਵੀ ਜਿਹੜਾ ਕੁਝ ਹੋਣਾ ਬਸ ਆਪੇ ਹੋ ਹੀ ਜਾਂਦਾ ਹੈ। ਪਰ
ਪਰ ਕੀ? ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਜ਼ਿਆਦਾ ਤੇਰੇ ਦਿਮਾਗ ਤੇ ਕੋਈ ਇਦਾਂ ਦੀ ਗੱਲ ਆਉਂਦੀ ਹੈ ਨਾ, ਆਪਦਾ ਪਾਠ ਕਰ ਲਿਆ ਕਰ, ਠੀਕ ਹੈ ਨਾ? ਬਸ ਸਭ ਕੁਝ ਠੀਕ ਹੋ ਜਾਊਗਾ।
ਭੂਆ, ਮੈਂ ਤੁਹਾਡੇ ਕੋਲ ਹੀ ਬਹਿ ਕੇ ਕੰਮ ਕਰਨਾ, ਮੈਂ ਕਿਹੜਾ ਕਿਤੋਂ ਘਰੋਂ ਬਾਹਰ ਜਾਣਾ ਜਾਂ ਤੁਹਾਨੂੰ ਕੋਈ ਐ ਹੋਣਾ ਵੀ ਹਾਂ ਵੀ ਹੁਣ ਬਾਹਰ ਵਾਗੀ ਕੰਮ ਤੇ, ਵੀ ਕੋਈ ਕੁਛ ਸੋਚਦੀ ਨਾ ਹੋਵੇ, ਵੀ ਉਹਨੂੰ ਚੱਕਰ ਨਾ ਆ ਗਿਆ ਹੋਵੇ, ਧਿਆਨ ਰੱਖਦੀ ਹੋਊਗੀ। ਨਾਲੇ ਸਾਰਾ ਦਿਨ ਘਰੇ ਰਹਿਣਾ ਮੈਂ।
ਨਹੀਂ ਪੁੱਤ, ਇਹੋ ਜਿਹੀ ਹਾਲਤ 'ਚ ਨਾ ਇੱਕ ਮੋਬਾਈਲ ਹੋਇਆ ਤੇ ਇੱਕ ਆਹ ਕੰਪਿਊਟਰ ਜਿਹਾ ਹੋਇਆ, ਘੱਟ ਹੀ ਚਲਾਈਦਾ ਹੁੰਦਾ ਹੈਗਾ। ਡਾਕਟਰ ਕਹਿੰਦੇ ਆ ਨਾ, ਇਹਨਾਂ ਦੀਆਂ ਕਿਰਨਾਂ ਜੀਆਂ ਬਾਹਲੀਆਂ ਮਾੜੀਆਂ ਹੁੰਦੀਆਂ ਨੇ, ਬਹੁਤ ਅਸਰ ਪੈਂਦਾ ਹੈਗਾ। ਛੱਡ ਪਰਾਂ ਹੁਣ ਤੂੰ, ਆਹ ਦੋ ਮਹੀਨਿਆਂ ਦੀ ਗੱਲ ਹੈ ਸਾਰੀ, ਸਭ ਕੁਝ ਠੀਕ ਹੋ ਜਾਊਗਾ। ਤੂੰ ਨਾ ਟੈਨਸ਼ਨ ਨਾ ਲਿਆ ਕਰ।
ਟੈਨਸ਼ਨ ਤਾਂ ਮੈਂ ਨਹੀਂ ਲੈਂਦੀ ਭੂਆ।
ਹੋਰ ਫਿਰ ਕੀ ਗੱਲ ਹੈ? ਅੱਜ ਤੇਰੇ ਦਿਮਾਗ 'ਚ ਕੀ ਆ ਗੱਲ ਆ ਗਈ ਇਹ ਜੀ, ਜਿਹੜੀ ਤੂੰ ਇੱਕੇਦਮ ਮੇਰੇ ਕੋਲੇ ਐ ਕਹਿਣ ਆਈ ਐ?
ਦੱਸੀ ਮੈਨੂੰ।
ਨਹੀਂ, ਉਹ ਨਾ ਤੁਸੀਂ ਕੰਮ ਦਾ ਨਹੀਂ ਕਿਹਾ ਸੀਗਾ, ਉਹ ਮੈਨੂੰ ਸੁੱਖ ਦੀ ਗੱਲ ਸਹੀ ਲੱਗੀ।
ਉਹ ਤਾਂ ਪੁੱਤ ਉਦੋਂ ਕਹਿੰਦੇ ਸੀਗੇ ਵੀ ਘਰੇ ਬੈਠੀ ਨਾ ਤੂੰ ਦਿਮਾਗ 'ਚ ਬਾਹਲੀਆਂ ਗੱਲਾਂ ਸੋਚਦੀ ਐ, ਰੋਈ ਜਾਂਦੀ ਰਹਿੰਦੀ ਐ, ਕਦੇ ਕੁਛ ਕਦੇ ਕੁਛ, ਤਾਂ ਕਰਕੇ ਅਸੀਂ ਮਾਵਾਂ ਧੀਆਂ ਨੇ ਤੈਨੂੰ ਐਂ ਕਹਤਾ ਸੀ ਵੀ ਇਹਨੂੰ ਹੋ ਸਕਦਾ ਕੋਈ ਕੰਮ ਦਵਾ ਦਿੰਨੇ ਆ, ਨਾਲੇ ਥੋੜਾ ਜਿਹਾ ਆਨੇ ਬਹਾਨੇ ਨਾਲ ਤੁਰ ਫਿਰ ਆਇਆ ਕਰੂ।
ਤਾਂ ਹੀ ਭੂਆ ਮੈਂ ਕਹਿੰਦੀ ਆ।
ਹੁਣ ਮੈਂ ਨਹੀਂ ਸਮਝਦੀ ਤੇਰੀ ਗੱਲ। ਡਾਕਟਰ ਨੇ ਕਿਹਾ ਨਾ ਵੀ ਕਿਤੇ ਨਹੀਂ, ਨਾਲੇ ਪੁੱਤ ਜਾਂਦੀ ਆਉਂਦੀ ਨੂੰ ਜਾਂ ਚੱਲ ਚਾਹੇ ਘਰੇ ਹੀ ਹੈਗਾ, ਦਿਮਾਗ ਲਾਈ ਜਾਵੇਂਗੀ ਉਧਰ, ਨਿਗਾਹ ਲਾਵੇਂਗੀ, ਕੋਈ ਚੱਕਰ ਆ ਗਿਆ ਫੇਰ ਮੈਨੂੰ ਕੋਈ ਵਹਿਮ ਪੈ ਜਾਣਾ ਹੈਗਾ। ਰਹਿਣ ਦੇ, ਹੁਣ ਇੱਥੇ ਠੀਕ ਹੈ।
ਭੂਆ ਐ ਕਿੰਨਾ ਕੁ ਟਾਈਮ ਬੈਠੀ ਰਹੂੰਗੀ ਇੱਥੇ ਵਿਹਲੀ? ਨਾ ਤੁਸੀਂ ਮੈਨੂੰ ਘਰ ਦਾ ਕੰਮ ਕਰਨ ਦਿੰਦੇ ਹੋ ਤੇ ਨਾ ਹੀ ਹੁਣ ਮੈਨੂੰ ਆਪਦਾ ਕ- ਕਰਕੇ ਖਾਣ ਦਿੰਦੇ ਹੋ। ਮੈਂ ਮੇਰੀ ਗੱਲ ਸੁਣੋ, ਮੈਂ ਐ ਵੀ ਮਤਲਬ ਭੂਆ
ਆਪਦਾ ਕਰਕੇ ਖਾਣ ਨੂੰ ਨਾ ਤੇਰਾ ਮਤਲਬ ਕੀ ਹੈ? ਹੁਣ ਮੇਰਾ ਤਾਂ ਜੀ ਕਰਦਾ ਤੇਰੇ ਨਾਲ ਬੋਲਾਂ ਨਾ, ਲੜਾਈ ਕਰਾਂ।
ਮੇਰੀ ਗੱਲ ਸੁਣੋ। ਭੂਆ ਗੱਲ ਇਹ ਨਹੀਂ, ਕੱਲ ਘਲਾਉਣ ਨੂੰ ਮੇਰਾ ਜਵਾਕ ਹੋ ਗਿਆ ਤੇ ਉਦੋਂ ਤਾਂ ਮੈਂ ਹੀ ਕਰਨਾ ਸਭ ਕੁਛ। ਹਾਂ, ਜੇ ਮੈਂ ਕੋਈ ਕੰਮ ਕਰਦੀ ਹੋਊਂਗੀ, ਮ- ਮੈਂ ਉਹਨੂੰ ਪਾਲ ਤਾਂ ਲਊਂਗੀ ਆਪਦੇ ਸਹਾਰੇ, ਹੋਰ ਮੈਨੂੰ ਕਿਹਦਾ ਸਹਾਰਾ ਹੋਊਗਾ ਭੂਆ, ਤੂੰ ਆਪ ਦੱਸ।
ਹਾਂ ਪੁੱਤ, ਮੈਂ ਤੇਰੀਆਂ ਸਾਰੀਆਂ ਗੱਲਾਂ ਸਮਝਦੀ ਹਾਂ, ਸਹਿਮਤ ਵੀ ਹਾਂ, ਪਰ ਕੁਝ ਟਾਈਮ ਲਈ ਤੈਨੂੰ ਆਰਾਮ ਕਰਨਾ ਪਊਗਾ, ਠੀਕ ਹੈ? ਉਹ ਵੀ ਹੋ ਜਾਊਗਾ, ਠੀਕ ਹੈ? ਜੋ ਜੱਗ ਤੇ ਜੀ ਆਇਆ ਨਾ, ਉਹਦੇ ਲਈ ਸਾਰਾ ਕੁਝ ਬਣਿਆਗਾ। ਹੁਣ ਫਿਕਰ ਕਰਨ ਦੀ ਤੈਨੂੰ ਕੋਈ ਲੋੜ ਨਹੀਂ।
ਠੀਕ ਹੈ ਭੂਆ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ ਜਾ ਪੈ ਜਾ। ਲੈ ਦੱਸ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ, ਕੀ ਆਇਆ ਇਹਦੇ ਮਨ 'ਚ। ਉਹੀ ਗੱਲ, ਜ਼ਿਆਦਾ ਟੈਨਸ਼ਨ ਲੈਂਦੀ ਹੈ, ਤਾਂ ਹੀ ਉਹ ਕਦੇ ਮੈਨੂੰ ਕਹਿੰਦੀ ਹੈ ਭੂਆ ਮੈਨੂੰ ਕੰਮ ਕਰ ਲੈਣ ਦੇ, ਮੈਨੂੰ ਕਿਤੇ ਜੌਬ ਲੱਗ ਜਾਣ ਦੇ। ਕੀ ਸਮਝਾਵਾਂ ਮੈਂ ਇਹਨੂੰ, ਨਿਆਣੀ ਹੈਗੀ ਬਸ। ਚੱਲ ਰਸੋਈ 'ਚ ਜਾਵਾਂ, ਕਰਾਂ ਕੰਮ ਕਾਰ ਮੈਂ ਤਾਂ।
ਹੈਲੋ।
ਓਹੋ।
ਹਾਂ, ਕਿਵੇਂ ਆ? ਠੀਕ ਆ ਮੈਂ ਤਾਂ ਯਾਰ, ਤੂੰ ਦੱਸ। ਬਸ ਉਹੀ ਮੂਡ ਜਿਹਾ ਆਫ ਸੀਗਾ ਯਾਰ। ਯਾਰ ਤੈਨੂੰ ਪਤਾ ਤਾਂ ਹੈਗਾ ਯਾਰ, ਘਰੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਗੀਆਂ। ਮੇਰਾ ਡੈਡੀ ਧੱਕੇ ਨਾਲ ਵਿਆਹ ਕਿਸੇ ਪਾਸੇ ਹੋਰ ਕਰਨ ਨੂੰ ਫਿਰਦਾ। ਅੱਜ ਵਿਚੋਲਾ ਵੀ ਆਇਆ ਸੀਗਾ। ਯਾਰ ਹੁਣ ਦੇਖੀ ਤੂੰ ਵੀ ਮੈਨੂੰ ਬੋਲਣ ਲੱਗ ਗਈ ਯਾਰ। ਪਹਿਲਾਂ ਘਰੇ ਸਾਰਾ ਦਿਨ ਕਲੇਸ਼ ਚੱਲਦਾ ਰਹਿੰਦਾ, ਘਰੇ ਪਿਓ ਨਹੀਂ ਮੈਨੂੰ ਸਿੱਧਾ ਬੋਲਦਾ, ਮੈਂ ਦੱਸ ਕਿੱਧਰ ਜਾਵਾਂ ਯਾਰ। ਮੈਂ ਕਿਹੜਾ ਕਿਸੇ ਪਾਸੇ ਚਾਹੁੰਦਾ ਵਿਆਹ ਕਰਾਉਣਾ, ਮੈਂ ਵੀ ਤਾਂ ਤੇਰੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ। ਪਰ ਯਾਰ ਮੈਨੂੰ ਨਾ ਡੈਡੀ ਦਾ ਅਸਲੀ ਚਿਹਰਾ ਅੱਜ ਪਤਾ ਲੱਗਣ ਲੱਗਿਆ। ਪੁੱਛ ਨਾ ਯਾਰ, ਲਾਲਚ ਦੀ ਪੱਟੀ ਬੰਨ੍ਹ ਲਈ ਅੱਖਾਂ ਤੇ ਡੈਡੀ ਨੇ। ਤੈਨੂੰ ਪਤਾ ਜਿੱਥੇ ਮੇਰਾ ਵਿਆਹ ਕਰਨ ਨੂੰ ਫਿਰਦੇ ਆ ਨਾ, ਉੱਥੇ ਉਹ ਕੁੜੀ ਨੂੰ ਨਾ ਵੀਹ ਕਿੱਲੇ ਆਉਂਦੇ ਹੈਗੇ। ਬਸ ਡੈਡੀ ਨੂੰ ਤਾਂ ਉਹ ਵੀਹ ਵੀਹ ਕਿੱਲਿਆਂ ਦਾ ਹੈਗਾ ਵੀ ਬਸ ਇਹਦਾ ਮੈਂ ਵਿਆਹ ਉੱਥੇ ਕਰਦਾ ਤੇ ਵੀਹ ਕਿੱਲੇ ਸਾਡੇ ਹੋ ਜਾਣ।
ਉਹ ਯਾਰ ਮੈਂ ਥੋੜੀ ਯਾਰ ਕਿੱਲਿਆਂ ਪਿੱਛੇ ਵਿਆਹ ਕਰਾਉਣਾ ਗਾ, ਮੈਂ ਤਾਂ ਤੇਰੇ ਨਾਲ ਹੀ ਵਿਆਹ ਕਰਾਉਣਾ ਯਾਰ। ਤੈਨੂੰ ਪਿਆਰ ਕਰਦਾ, ਇੰਨੇ ਟਾਈਮ ਤੋਂ ਆਪਾਂ ਇਕੱਠੇ ਰਹਿ ਰਹੇ ਹਾਂ, ਤੈਨੂੰ ਕਿਵੇਂ ਧੋਖਾ ਦੇ ਸਕਦਾ? ਪਰ ਯਾਰ ਹੁਣ ਸੱਚੀ ਨਾ ਪਾਣੀ ਸਿਰ ਤੋਂ ਲੰਘ ਰਿਹਾ, ਮੈਂ ਤਾਂ ਜਮਾਂ ਥੱਕ ਗਿਆ ਯਾਰ ਸਮਝਾ ਸਮਝਾ। ਮਾਂ ਤਾਂ ਮੇਰੀ ਆਖੇ ਲੱਗ ਜਾਂਦੀ ਆ, ਪਰ ਮਾਂ ਵੀ ਕੀ ਕਰੇ, ਮਾਂ ਦੀ ਕਿਹੜਾ ਡੈਡੀ ਸੁਣਦਾ ਗਾ, ਕੁੱਟਣ ਤੱਕ ਆਉਂਦਾ ਯਾਰ। ਬਹੁਤ ਕੁਝ ਚੱਲ ਰਿਹਾ ਇਸ ਘਰੇ ਯਾਰ। ਦੇਖੀ ਤੂੰ ਕਾਹਤੋਂ ਹੁਣ ਰੋਣ ਲੱਗ ਗਈ ਯਾਰ? ਪਹਿਲਾਂ ਮੇਰਾ ਮਨ ਪਹਿਲਾਂ ਹੀ ਨਹੀਂ ਸਹੀ ਹੈਗਾ ਯਾਰ, ਮੇਰੀ ਕੀ ਗਲਤੀ ਹੈ ਮੈਨੂੰ ਐਂ ਤਾਂ ਦੱਸ ਯਾਰ। ਮੈਂ ਤਾਂ ਹੁਣ ਤੱਕ ਖੜਾਂਗਾ ਤੇਰੇ ਨਾਲ, ਪਰ ਯਾਰ ਹੁਣ ਕਰਾਂ ਕੀ, ਡੈਡੀ ਮੰਨ ਹੀ ਨਹੀਂ ਰਿਹਾ ਉਹਦਾ ਯਾਰ, ਕੁੱਟਣ ਤੱਕ ਆਉਂਦਾ ਮੈਨੂੰ ਜੇ ਮੈਂ ਕੁਝ ਕਹਿਣਾ। ਬਹੁਤ ਕੁਝ ਚੱਲ ਰਿਹਾ ਇਸ ਘਰੇ ਯਾਰ, ਤੈਨੂੰ ਮੈਂ ਸਮਝਾ ਨਹੀਂ ਸਕਦਾ। ਦੇਖ ਯਾਰ, ਜਿੰਨਾ ਮੈਥੋਂ ਹੋ ਸਕਿਆ ਨਾ ਮੈਂ ਤਾਂ ਉਨਾ ਕਰ ਰਿਹਾ। ਹੁਣ ਇਹ ਤੋਂ ਬਾਅਦ ਤਾਂ ਯਾਰ ਰੱਬ ਹੀ ਰਾਖਾ ਗਾ, ਮੈਨੂੰ ਨਹੀਂ ਪਤਾ ਹਨਾ ਕੀ ਹੋਊ ਕੀ ਨਾ। ਬਸ ਮੈਂ ਤਾਂ ਇਹੀ ਕਹਿਣਾ ਵੀ ਜੇ ਕੁਛ ਮੇਰਾ ਕਿਸੇ ਪਾਸੇ ਹੋਰ ਵਿਆਹ ਕਰਤਾ, ਪਲੀਜ਼ ਤੂੰ ਆਪਦੇ ਮਨ ਨੂੰ ਸਮਝਾ ਲਈ ਯਾਰ। ਦੇਖ ਯਾਰ ਫਿਰ ਮੈਂ ਹੋਰ ਕਹਾਂ ਕੀ ਯਾਰ, ਮੈਂ ਤਾਂ ਸੱਚ ਹੀ ਕਹਿ ਰਿਹਾ। ਹੁਣ ਮੇਰੇ ਹੱਥ ਵੱਸ ਹੈ ਹੀ ਨਹੀਂ ਕੁਛ। ਮੇਰਾ ਤਾਂ ਜੀ ਕਰਦਾ ਮੈਂ ਤੈਨੂੰ ਧੱਕੇ ਨਾਲ ਹੀ ਇੱਥੇ ਘਰੇ ਲਿਆਵਾਂ, ਪਰ ਯਾਰ ਬਦਨਾਮੀ ਤੋਂ ਵੀ ਡਰ ਲੱਗਦਾ ਨਾ। ਮੈਂ ਤਾਂ ਸੱਚੀ ਯਾਰ ਬਸ ਵਿਚਾਲੇ ਫਸ ਰਿਹਾ। ਮੇਰਾ ਤਾਂ ਜੀ ਕਰਦਾ ਤੈਨੂੰ ਮੈਂ ਅੱਜ ਹੀ ਲਿਆਵਾਂ ਘਰੇ।
ਹੈਲੋ, ਉਹ ਭਾਈ ਤੈਨੂੰ ਇਹ ਕਿੰਨੇ ਵਾਰੀ ਕਹਿਤਾ ਵੀ ਇਹਨੂੰ ਨਾ ਫੋਨ ਕਰਿਆ ਕਰ। ਹੈ
ਡੈਡੀ ਫੋਨ ਫੜਾ ਦਿਓ ਮੇਰਾ।
ਤੂੰ ਚੁੱਪ ਕਰ ਜਾ ਓਏ। ਮੈਂ ਤੈਨੂੰ ਲਾਸਟ ਵਾਰੀ ਕਹਿਣਾ ਭਾਈ, ਐਦੂ ਬਾਅਦ ਫੋਨ ਨਾ ਕਰੀ ਇਸ ਘਰੇ, ਸਮਝ ਆ ਗਈ? ਮੈਂ ਐਦੂ ਬਾਅਦ ਪੰਚਾਇਤ ਇਕੱਠੀ ਕਰਕੇ ਲਿਆਉਣ, ਨਾਲੇ ਤੇਰੇ ਪਿੰਡ ਦੀ ਨਾਲ ਸਾਡੇ ਪਿੰਡ ਦੀ, ਬਹੁਤ ਜਲੂਸ ਨਿਕਲੂਗਾ।
ਡੈਡੀ ਫੋਨ ਫੜਾ ਦੇ।
ਖੜ ਜਾ ਯਾਰ, ਗੱਲ ਕਰਨ ਦੇ। ਹਾਂ, ਕਹਿ ਦੀ ਨਾਲੇ ਤੇਰੇ ਪਿਓ ਨੂੰ, ਨਾਲੇ ਤੇਰੀ ਮਾਂ ਨੂੰ ਕਹਿ ਦੀ, ਇਕੱਠ ਹੋਊਗਾ ਭਾਈ, ਐ ਨੋਟਾਂ ਦਾ ਕੰਮ। ਤੂੰ ਤਾਂ ਸਾਡੇ ਮੁੰਡੇ ਦੇ ਮਗਰ ਪੈ ਰਹੀ ਐ, ਜਵਾਕ ਨੂੰ ਮਗਰ ਲਾ ਰੱਖਿਆ ਹੈ, ਤੈਨੂੰ ਪਤਾ ਨਹੀਂ ਹੈਗਾ। ਹਾਂ, ਉਹ ਤੂੰ ਖੜ ਜਾ, ਗੱਲ ਕਰ ਲੈਣ ਦੇ, ਉਹੀ ਭਕਾਈ ਮਰੀ ਜਾਂਦਾ। ਹਾਂ ਭਾਈ, ਹਾਂ ਤੇਰੇ ਪਿਓ ਦਾ ਨੰਬਰ ਦੇ, ਨਹੀਂ ਮੈਂ ਉਹਨੂੰ ਫੋਨ ਕਰਦਾ। ਐ ਨਹੀਂ ਲੋਟਾਂ ਦਾ ਕੁੜੀਏ, ਗੱਲ ਸੁਣ ਲੈ, ਮੈਂ ਇਕੱਠ ਕਰਕੇ ਆਉਣਾ। ਉਹ ਤੂੰ ਚੁੱਪ ਕਰ ਜਾ ਯਾਰ, ਉਹੀ ਭਕਾਈ ਮਰੀ ਜਾਂਦਾ। ਹਾਂ, ਐ ਦੂਆ ਫੋਨ ਨਾ ਕਰੀ। ਆ ਚੱਕ ਫੜ ਕੱਟੇ ਨੂੰ।
ਆਹ ਕੀ ਤਰੀਕਾ ਡੈਡੀ ਤੇਰਾ?
ਕਿਉਂ?
ਐ
ਅੱਛਾ, ਤੂੰ ਮੈਨੂੰ ਸਿਖਾਏਗਾ ਹੁਣ? ਹੈ
ਐਂ ਥੋੜੀ ਫੋਨ ਫੜੀਦਾ ਹੁੰਦਾਗਾ।
ਤੇ ਹੋਰ ਕੀ ਕਰਦੇ ਹੁੰਦੇ ਨੇ?
ਹੁਣ ਮੈਂ ਗੱਲ ਕਰ ਰਿਹਾ ਸੀ ਜਦੋਂ।
ਮੈਂ ਤੈਨੂੰ ਥਾਪੜੇ ਨਾਲ ਕਾਲੀ ਮੂੰਹ ਤੇ ਭਕਾਈ ਮਰੀ ਜਾਂਦਾਗਾ। ਤੈਨੂੰ ਇੱਕ ਵਾਰੀ ਕਹਿਤਾ ਨਾ ਵੀ ਜਿੱਥੇ ਤੇ ਰਸਤਾ ਮੈਂ, ਤੂੰ ਆ ਜਾ ਹੁਣ, ਤੂੰ ਚਮੜਾਇਆ ਹੋਇਆ ਇਹਨੂੰ।
ਕੀ ਹੋ ਗਿਆ? ਇਹੋ ਜਿਹਾ ਕੀ ਕਰਤਾ ਹੁਣ ਇਹਨੇ? ਅੰਦਰ ਚੰਗਾ ਭਲਾ ਤਾਂ ਬੈਠਾ ਸੀਗਾ।
ਮੈਂ ਤੈਨੂੰ ਨਾ ਧੌਣ ਚ ਨਾ ਖਾ ਲਈ।
ਮੰਮੀ ਮੈਂ ਕੁੜੀ ਨਾਲ ਗੱਲ ਕਰੀ ਆ, ਮੈਂ ਗੱਲ ਕਰੀ ਜਾਂਦਾ ਸੀਗਾ, ਕੰਨ ਤੋਂ ਫੋਨ ਫੜ ਲਿਆ, ਪਤਾ ਨਹੀਂ ਕੀ ਕੁਝ ਬੋਲਤਾ ਉਹਨੂੰ।
ਤਾਂ ਤੂੰ ਮੈਨੂੰ ਸਿਖਾਏਗਾ ਹੁਣ? ਹੈ
ਸਿਖਾਉਂਦਾ ਨਹੀਂ ਹੈਗਾ ਫਿਰ ਆਹ ਆਹ ਕੀ ਤਰੀਕਾ ਹੁੰਦਾਗਾ?
ਮੇਰਾ ਤਾਂ ਇਹੀ ਤਰੀਕਾ ਚੱਲੂਗਾ।
ਐ ਕਿਵੇਂ ਬੋਲਦਾ ਤੂੰ ਬਗਾਨੀ ਧੀ ਨੂੰ? ਦੇਖ ਲੈ, ਐ ਬੋਲਦੀ ਦਾ ਹੁੰਦਾ ਕਿਸੇ ਕੁੜੀ ਨੂੰ?
ਬਗਾਨੀ ਜੀ ਨੂੰ ਇੱਕ ਵਾਰੀ ਕਹਿਤਾ ਬਈ ਸਾਡੇ ਘਰੇ ਫੋਨ ਨਾ ਕਰੇ, ਮੈਂ ਇਹਨੂੰ ਇੱਕ ਵਾਰੀ ਕਹਿਤਾ ਜਿੱਥੇ ਰਿਸ਼ਤਾ ਕਰਤਾ ਉੱਥੇ ਜਾਣਾ ਪਊ ਇਹਨੂੰ।
ਫਿਰ ਆਪਾਂ ਕਿਸੇ ਨੂੰ ਕੀ ਕਹਿ ਸਕਦੇ? ਪਹਿਲਾਂ ਆਪਦੇ ਨੂੰ ਤਾਂ ਸਮਝਾ ਲਈਏ।
ਇਹਨੂੰ ਸਮਝਾਇਆ ਸੀ, ਨਹੀਂ ਸਮਝਦਾ। ਮੈਂ ਉਹਨੂੰ ਕਹਤਾ ਭਾਈ ਤੁਹਾਡੇ ਘਰੇ ਇਕੱਠ ਕਰਕੇ ਆਉਂਗਾ ਇਹ ਤੋਂ ਬਾਅਦ।
ਲੈ ਦੇਖ ਲੈ, ਕੱਟ ਕਰਕੇ ਜਾ।
ਡੈਡੀ, ਤੇਥੋਂ ਜਿਹੜਾ ਕੁਝ ਹੁੰਦਾ ਤੂੰ ਕਰ ਲਾ, ਮੈਂ ਵੀ ਇੱਥੇ ਵਿਆਹ ਕਰਾਉਂਦਾ ਨਹੀਂ ਜਿੱਥੇ ਤੂੰ ਕਹਿੰਦਾ।
ਤੂੰ ਮੇਰੇ ਮੂਹਰੇ ਬੋਲੇਗਾ?
ਹਾਂ, ਬੋਲੂਗਾ।
ਮੈਂ ਇੱਥੋਂ ਨਾ ਜੁੱਤੀ ਨਾ ਖਾ ਲਈ, ਸਾਲਾ ਨੰਬਰਦਾਰੀ ਦਾ ਹੋਇਆ ਮੂਹਰੇ ਬੋਲਦਾ ਵੱਡਾ ਚੌਧਰੀ। ਤੂੰ ਇਹਨੂੰ ਸਮਝਾ ਰਿਹਾ, ਨਹੀਂ ਤੇਰੇ ਪੈਣਗੀਆਂ।
ਆਹੋ, ਮੇਰੇ ਪੈਣਗੇ, ਮੈਨੂੰ ਦੇਖ ਲਿਆ ਕਰੋ।
ਤੇਰੀ ਗੁੱਤਨੀ ਮੈਂ ਲਾਜ਼ਮੀ ਵੱਟੂ ਅੱਜ।
ਤੁਹਾਡੇ ਲਾਉਣ ਵਾਲਾ ਨਹੀਂ ਨਾ ਰਿਹਾ, ਤਾਂ ਕਰਕੇ ਹਵਾ ਕਰਦੇ ਹੋ ਸਾਡੇ ਤੇ ਹੁਣ।
ਓਏ ਫਿਰ ਮੈਂ ਉਹਦੇ ਪਿਓ ਮੂਹਰੇ ਤੇਰੇ ਵਾਂਗੂ ਬੋਲਿਆ ਨਹੀਂ ਸੀਗਾ ਕਦੇ।
ਚੁੱਪ ਕਰ ਜਾ ਸਾ, ਫਿਰ ਵੀ ਤੇਰਾ ਬਾਪ ਕਾਹਨੂੰ ਬੋਲੀ ਜਾਂਦਾ ਹੈਗਾ।
ਵੱਡਾ ਬੈਲੀ। ਗੱਲ ਸੁਣ ਲੈ, ਜੇ ਉੱਥੇ ਨਾ ਵਿਆਹ ਕਰਾਇਆ ਨਾ, ਮੈਂ ਬੇਦਖਲ ਕਰ ਦੂੰ ਘਰੋਂ, ਘਰੋਂ ਕੱਢ ਦੂੰ ਦੋਨੇ ਮੈਂ ਪੁੱਤਾਂ ਨੂੰ।
ਦੇਖ ਲੈ।
ਜਿਹੜਾ ਕੁਝ ਹੁੰਦਾ ਡੈਡੀ ਕਰ ਲਾ ਤੇਥੋਂ, ਮੈਂ ਵੀ ਬਥੇਰਾ ਦੇਖ ਲਿਆ ਤੈਨੂੰ ਫਿਰ।
ਮੈਂ ਕਰਕੇ ਹਟੂੰ। ਕੀ ਦੇਖ ਲਿਆ ਓਏ? ਬੋਲਦਾ ਮੂਹਰੇ ਜ਼ਬਾਨ ਲੜਾਉਣਾ ਮੇਰੇ ਨਾਲ।
ਚੁੱਪ ਕਰ ਜਾ, ਚੁੱਪ ਕਰ ਜਾ,
ਇਹਨੂੰ ਸਮਝਾ ਦੇ, ਅੱਜ ਤੋਂ ਬਾਅਦ ਜੇ ਉਹਦੇ ਨਾਲ ਫੋਨ ਤੇ ਗੱਲ ਕਰਦਾ ਸੀਗਾ, ਮੈਂ ਘਰੋਂ ਕੱਢ ਦੂੰ।
ਮੈਂ ਤਾਂ ਕਰੂੰਗਾ।
ਤੂੰ ਕਰਕੇ ਨਾ ਹੁਣ ਓਏ,
ਚੁੱਪ ਕਰ ਜਾ ਸਾ, ਬਹਿ ਜਾ,
ਤੂੰ ਗੱਲ ਕਰ, ਕਰ ਗੱਲ, ਲਾ ਫੋਨ।
ਜਾ ਭੱਗ ਜਾ ਬਾਰੇ, ਭੱਗ ਜਾ, ਭੱਗ ਜਾ।
ਵੱਡਾ ਬੇਲੀ ਨਾ ਹੋਵੇ, ਤੂੰ ਕੀ ਕਰ ਮਾਰਿਆ ਦੋਨੇ ਮਾਂ ਪੁੱਤਾਂ ਨੇ।
ਕੀ ਕਰਾਂ
ਮੰਮੀ, ਆ ਕੋਈ ਤਰੀਕਾ ਹੁੰਦਾ ਯਾਰ? ਮੈਂ ਉਹਦੇ ਨਾਲ ਚੰਗਾ ਭਲਾ ਗੱਲ ਕਰੀਏ ਨਾ, ਅਗਲੀ ਕੀ ਸੋਚੂਗੀ ਵੀ ਕਿਹੇ ਜਿਹੇ ਨੇ ਇਹ।
ਜੱਸ?
ਆਏ ਕੰਨ ਤੋਂ ਫੋਨ ਫੜ ਕੇ ਪਤਾ ਨਹੀਂ ਕੀ ਕੁਝ ਬੋਲਿਆ ਕਿ ਇਕੱਠ ਕਰਕੇ ਆਉਣੇ ਤੇਰੇ।
ਤੈਨੂੰ ਪਤਾ ਤਾਂ ਹੈਗਾ ਇਹਦਾ ਜਿਹੋ ਜਿਹਾ ਕੁਛ ਕਰਦਾ। ਤੈਨੂੰ ਮੈਂ ਕਿੰਨੇ ਵਾਰ ਸਮਝਾਇਆ ਭਾਈ, ਸਮਝਿਆ? ਤੂੰ ਕਿਉਂ ਫੋਨ ਕਰਦਾਗਾ ਉਹਨੂੰ ਹੁਣ?
ਕੀ ਕੀ ਰੋਕੋਗੇ, ਕੀ ਕੀ ਬੰਦਿਸ਼ਾਂ ਲਾਓਗੇ ਮੇਰੇ ਤੇ, ਮੈਨੂੰ ਐਂ ਤਾਂ ਦੱਸ ਦੋ। ਮੈਂ ਜਿੱਦੇ ਫਾਹਾ ਲੈ ਕੇ ਨਾ, ਉੱਦੇ ਸਾਰਿਆਂ ਨੂੰ ਖੁਸ਼ੀ ਆਊ।
ਦੇਖ ਲੈ,
ਲਹੂ ਪੀ ਰੱਖਿਆ ਕੱਲੇ ਕੱਲੇ ਨੇ।
ਦੇਖ ਲੈ ਕਿਵੇਂ ਬੋਲਦਾ,
ਹੁਣ ਮੈਂ ਕੀ ਕਰਾਂ ਮਾਂ ਫਿਰ? ਆਹ ਦੇਖ ਲੈ ਕਿਵੇਂ ਬੋਲਦਾਗਾ।
ਕਿਵੇਂ ਬੋਲਦਾ। ਉਹਨੂੰ ਕਰਾਂ, ਉਹਨੂੰ ਤਾਂ ਮੈਂ ਕੁਛ ਕਹਿ ਨਹੀਂ ਸਕਦੀ ਹੈਗੀ, ਬੇਚਾਰਾ ਕਹਿ ਕੇ ਦੇਖਿਆ। ਤੂੰ ਤਾਂ ਮੰਨ ਲੈ ਮੇਰੀ, ਹੁਣ ਤੂੰ ਫਾਹੇ ਲਾਉਣ ਦੀਆਂ ਗੱਲਾਂ ਕਰਦਾ। ਤੈਨੂੰ ਆਹ ਦਿਨ ਖਾਤਰ ਪਾਲਿਆ ਪਲੋਸਿਆ ਸੀਗਾ ਮੈਂ।
ਫਿਰ ਹੋਰ ਕਰਾਂ ਕੀ? ਆ ਜਮੀ ਜਲੂਸ ਕੱਢਣ ਨੂੰ ਫਿਰਦਾ ਗਾ ਡੈਡੀ ਦਾ ਮੇਰਾ।
ਹੇ ਇੱਜ਼ਤ ਵੀ ਕਿੱਦੇ ਬਣਾਉਂਦਾ ਆਪਣੀ, ਇਹ ਤਾਂ ਜਲੂਸੇ ਕੱਢਦਾ ਆਪਣਾ। ਜੱਸ, ਤੈਨੂੰ ਮੈਂ ਮੁੜ ਮੁੜ ਕਹਿਣੀ ਆ ਪੁੱਤ, ਤੂੰ ਸੰਭਲ ਜਾ, ਤੂੰ ਟਿਕ ਜਾ। ਨਹੀਂ ਇਸ ਘਰ ਦੇ ਵਿੱਚ ਮੈਨੂੰ ਦਿਖ ਹੀ ਜਾਂਦਾਗਾ ਇੱਕ ਨਾ ਇੱਕ, ਜਿੰਨਾ ਟਾਈਮ ਕੋਈ ਮਰਦਾ ਨਹੀਂ ਨਾ, ਓਨਾ ਟਾਈਮ ਠੰਡੇ ਨਹੀਂ ਹੁੰਦਾ ਹੈਗਾ ਕੋਈ।
ਮੈਂ ਤਾਂ ਮਾਂ ਘਰ ਛੱਡ ਕੇ ਜਾਣਾ, ਮੈਥੋਂ ਨਹੀਂ ਇੱਥੇ ਰਹੀਦਾ।
ਐਂ ਕਿਵੇਂ ਜਾਣਾ ਤੂੰ? ਕਿੱਥੇ ਜਾਏਂਗਾ ਤੂੰ?
ਆਹ ਕੀ ਤਰੀਕਾ ਯਾਰ, ਪਿਓ ਹੈ ਕਿਸੇ ਮੈਥੋਂ ਹੋਰ ਕਹਾਊ ਕੁਛ ਇਹ।
ਤੇਰਾ ਬਾਪ ਆਏ, ਨਹੀਂ ਬੋਲੀਦਾ ਹੁੰਦਾ,
ਸੁਭਾਅ ਹੈ ਬਾਪ ਇਹ ਜਿਹਾ।
ਨਹੀਂ ਬੋਲੀਦਾ ਹੁੰਦਾ ਏ।
ਹੁਣ ਫਿਰ ਹੋਰ ਕੀ ਕਰਾਂ? ਪਾਣੀ ਸਿਰ ਤੋਂ ਲੰਘ ਗਿਆ, ਹੁਣ ਤਾਂ ਸਿੱਧਾ ਹੋਣਾ ਪਊ ਮੈਨੂੰ।
ਹੁਣ ਹੱਥ ਚੱਕੇਗਾ ਬਾਪ ਤੇ ਫਿਰ?
ਫਿਰ ਹੋਰ ਕੀ ਕਰਾਂ? ਆਹ ਦੇਖ ਲੈ ਕਿਵੇਂ ਪਿਓ ਵਾਲੀ ਗੱਲ ਹੈ ਕੋਈ।
ਦੇਖ ਲੈ ਹੁਣ ਅਸੀਂ ਹੁਣ ਹੱਥ ਚੱਕਣ ਦੀ ਗੱਲ ਕਰਦਾ ਤੂੰ, ਹੱਥ ਉਹਦੇ ਤੇ ਚੱਕੇਗਾ ਪੁੱਤ, ਫਿਰ ਨਾਲ ਮੇਰੇ ਤੇ ਵੀ ਚੱਕੇਗਾ।
ਮੈਨੂੰ ਨਹੀਂ ਪਤਾ ਮਾਂ।
ਤੈਨੂੰ ਨਹੀਂ ਪਤਾ ਹੈਗਾ, ਫਿਰ ਹੋਰ ਕੀ ਪਤਾ ਹੈ? ਚੁੱਪ ਕਰ।
ਸਾਰੇ ਜਾਣੇ ਸੇਵਾ ਤੇ ਚੱਲੇ ਆ ਜੀ। ਦੇਖੋ ਟਰੈਕਟਰ ਮਿੱਟੀ ਲੈ ਕੇ ਚੱਲੇ ਆ। ਇੱਕ, ਦੋ, ਤਿੰਨ, ਚਾਰ, ਪੰਦਰਾਂ ਵੀਹ ਟਰੈਕਟਰ ਤਾਂ ਇਦੋਂ ਪਹਿਲਾਂ ਲੰਘ ਚੁੱਕੇ ਆ। ਹੋਰ ਜੀ ਕੀ ਹਾਲ ਨੇ?
ਵਧੀਆ ਬਾਈ, ਵਧੀਆ, ਤੂੰ ਦੱਸ?
ਠੀਕ ਹੋ?
ਵਧੀਆ।
ਕਿੱਡੀ ਘੈਂਟ ਲੋਕੇਸ਼ਨ ਆ ਨਾ?
ਹਾਂ।
ਇਹ ਲੋਕੇਸ਼ਨ ਘੈਂਟ ਆ ਤੇ ਮੌਸਮ ਵੀ ਪੂਰਾ ਘੈਂਟ ਆ। ਇਧਰ ਮਾਤਾ ਜੀ, ਕੈਸੇ ਹੋ?
ਵਧੀਆ।
ਕਿੱਥੇ ਚੱਲੇ?
ਸੇਵਾ ਤੇ।
ਸੇਵਾ ਤੇ?
ਹਾਂ।
ਫਿਰੋਜ਼ਪੁਰ।
ਫਿਰੋਜ਼ ਫਿਰੋਜ਼ਪੁਰ ਹਾਂ।
ਮਿੱਠੀ ਲੱਸੀ। ਹੂੰ ਆਹ ਦੇਖ ਲਓ ਇੱਧਰ ਪੇਟ ਪੂਜਾ।
ਚਲੋ।
ਹੈਲੋ, ਆ ਕੀ ਕਰਤਾ?
ਮੇਰੀ ਖਾਸੀਅਤ ਹੈ ਨਾ,
ਟਰੈਕਟਰ ਦੇਖੋ ਬਈ। ਤੁਸੀਂ ਕਿਹੜੇ ਪਿੰਡੋਂ ਆਏ ਹੋ?
ਸ਼ਕੂਰ ਪਿੰਡੋਂ ਬਈ।
ਹੈਂ?
ਸ਼ਕੂਰ ਪਿੰਡੋਂ।
ਸਕੂਲ ਪਿੰਡੋਂ?
ਸ਼ਕੂਰ ਪਿੰਡ।
ਠੀਕ ਹੈ, ਠੀਕ ਹੈ।
ਸ਼ਕੂਰ ਬਈ।
ਸ਼ਕੂਰ ਪਿੰਡ।
ਆਵੇ ਨੇੜੇ ਹੀ ਆ।
ਅੱਛਾ ਅੱਛਾ, ਮਿੱਟੀ ਦੀ ਸੇਵਾ।
ਚਲੋ।
ਇਹ ਸਾਰੇ ਹੀ ਸਾਰੇ ਸ਼ਕੂਰ ਪਿੰਡੋਂ ਸਾਰੇ ਟਰੈਕਟਰ ਹੀ?
ਹਾਂਜੀ ਹਾਂਜੀ। ਅਸੀਂ ਆਏ ਬਠਿੰਡੇ ਤੋਂ। ਹਾਂ। ਕੈਨਰ ਦੇ।
ਕੈਸਾ ਲਗਾ?
ਕੈਸਾ ਲਗਾ? ਹੁਣ ਕੁਝ ਟਾਈਮ ਲਈ ਰੁਕੇ ਸੀ, ਅਸੀਂ ਸੋਚਿਆ ਵੀ ਚਲੋ।
ਭੁੱਖ ਲੱਗਿਆ ਜੀ, ਨਾਲੇ ਤੇਲ ਪਵਾ ਲਿਆ, ਗੱਡੀ ਦਾ ਵੀ ਢਿੱਡ ਭਰਤਾ ਤੇ ਫਿਰ ਅਸੀਂ ਥੋੜਾ ਜਿਹਾ ਆਪਦਾ ਵੀ ਢਿੱਡ ਭਰਨ ਲੱਗੇ ਸੀਗੇ।
ਇੰਨੇ ਮੇਰੇ ਮੈਂ ਸ਼ੇਰਾਂ ਨਹੀਂ ਮਾਰਤਾ ਕਿ ਮੇਰੇ ਇੰਨੇ ਕੀ ਹੱਥ ਆ ਗਏ, ਨਹੀਂ ਮੈਂ ਤੁਹਾਨੂੰ
ਇਹ ਹੋਰ ਲੈ ਲੈਣੇ ਸੀਗੇ
ਸ਼ੇਰਾਂ ਵਾਲਾ ਬਾਬਾ।
ਲੱਸੀ, ਹੋਰ ਲੈ ਲਓ ਬਾਈ ਯਾਰ, ਕੇ ਪੀ ਲੈਣਗੇ।
ਪੀਣੀ ਨਹੀਂ ਮੈਂ ਤਾਂ।
ਹੈ ਤੇ ਉਹ
ਆਂਟੀ ਪੀ ਲੈਣਗੇ।
ਆਂਟੀ ਤੇ ਦੀਦੀ ਦੋਨੀ ਦੋ ਦੋ ਪੈਕਟ, ਦੋ ਪੈਕਟ ਹੋਰ ਲੈ ਲਓ।
ਇੱਕ ਲੈ ਲਓ ਆਂਟੀ, ਉਹ ਵੀ ਸ਼ਹਿਰੀ ਪੀ ਲਓ।
ਤੁਹਾਨੂੰ ਟਰੈਕਟਰ ਦਿਖਾਉਣੇ ਆ ਨਿੱਕਾ ਜਿਹਾ। ਸਾਰੇ ਟਰੈਕਟਰ ਤਾਂ ਤੁਸੀਂ ਦੇਖ ਹੀ ਲਏ, ਨਿੱਕਾ ਜਿਹਾ ਟਰੈਕਟਰ ਦਿਖਾਉਣੇ ਆ, ਚੈੱਕ ਕਰੋ। ਤੁਸੀਂ ਦੇਖੀ ਚੱਲੋ ਜੀ। ਦੇਖੋ ਇੱਕ ਆ ਦੇਖੋ ਆਪਣੇ ਪੰਜਾਬ ਦਾ, ਇਹ ਮੁੱਦਕੀ ਪਿੰਡ ਦੇ ਕੋਲੇ ਅਸੀਂ ਖੜੇ ਆ ਤੇ ਕਿਸੇ
ਆਪਣੇ ਪਿੰਡਾਂ ਵਾਲੇ ਪਤਾ ਨਿੱਕੀਆਂ ਨਿੱਕੀਆਂ ਚੀਜ਼ਾਂ ਲਈ ਲੜਦੇ ਰਹਿਣ, ਜਦੋਂ ਕੋਈ ਕੋਈ ਵੀ ਗੱਲ ਹੁੰਦੀ ਆਪਸ ਵਿੱਚ ਹੋ ਜਾਂਦੇ ਝਗੜੇ, ਪਰ ਜਦੋਂ ਕੋਈ ਪੰਜਾਬ ਤੇ ਜਾਂ ਆਪਦੇ ਆਪਣਿਆਂ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਪੰਜਾਬੀ ਖੜਦੇ ਨੇ ਇਕੱਠੇ ਹੋ ਕੇ।
ਹੂੰ ਤੁਸੀਂ ਦੇਖੋ ਸਹੀ ਜੀ, ਮਿੱਟੀ ਪਾਣੀ ਦਾ ਬੰਨ ਲਾਉਣ ਵਾਸਤੇ ਮਿੱਟੀ ਜਾ ਰਹੀ ਹੈ। ਘੱਟੋ ਘੱਟ ਨਹੀਂ ਤਾਂ ਇੱਥੋਂ ਸੌ ਡੇਢ ਸੌ ਟਰੈਕਟਰ ਲੰਘ ਚੁੱਕਿਆ ਤੇ ਆਹ ਸਾਰੇ ਬਾਈਆਂ ਨੇ ਮਤਲਬ ਕਿ ਡੀਜ਼ਲ ਪਵਾਇਆ ਹੋਊਗਾ ਹਨਾ। ਬਹੁਤ ਟਰੈਕਟਰ ਲੰਘ ਚੁੱਕਿਆ ਤੇ ਬਹੁਤ ਟਰੈਕਟਰ ਹਜੇ ਖੜਾ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਚੈੱਕ ਕਰੋ। ਤੇ ਚਲਿਏ।